ਤੁਹਾਡੇ ਨਾਲ ਉਹ ਨੁਸਖਾ ਫਾਰਮੂਲਾ ਅਸੀਂ ਸਾਂਝਾ ਕਰ ਰਹੇ ਹਾਂ ਗੰਢਾਂ ਵਾਲਾ, ਜਿਨ੍ਹਾਂ ਨਾਲ ਗੰਢਾਂ ਹੈਗੀਆਂ ਮੋਮ ਵਾਂਗੂ ਖੁਰ ਸਕਦੀਆਂ ਨੇ, ਚਾਹੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਣ।
ਇੰਨੀ ਕੁ ਹਲਦੀ ਆ, 5 ਤੋਂ 7 ਪੱਤੀਆਂ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ, ਇਹ ਵੀ ਆਪਾਂ ਥੋੜਾ ਕੁ ਲਵਾਂਗੇ। ਕਿ ਸਾਹਿਬ, ਇਹ ਬਣ ਗਿਆ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਬਣੀਆਂ ਗੰਢਾਂ ਔਰ ਕਿਸੇ ਵੀ ਜਗ੍ਹਾ ਤੇ ਬਣੀਆਂ ਗੰਢਾਂ ਨੂੰ ਖੋਰਨ ਵਾਲਾ ਘਰੇਲੂ ਨੁਸਖਾ।
ਕਿਸੇ ਡਾਕਟਰ ਨੂੰ ਸਮਝ ਨਹੀਂ ਆਈ, ਮੈਂ ਕਾਫੀ ਦੇਰ ਦੀ ਦਵਾਈ ਖਾਣੀ ਪਈ ਹਾਂ।
ਕਿੰਨੇ ਟਾਈਮ ਦੀ ਪ੍ਰੋਬਲਮ?
6 ਸਾਲ ਹੋ ਗਏ ਜੀ।
6 ਸਾਲ ਹੋ ਗਏ। 6 ਸਾਲਾਂ 'ਚ ਤੁਸੀਂ 3 ਸਾਲ ਲਗਾਤਾਰ ਆਪਰੇਸ਼ਨ ਕਰਵਾਇਆ?
ਹਾਂਜੀ।
ਦਰਦ ਵੀ ਹੁੰਦਾ ਸੀ?
ਹਾਂਜੀ, ਬਹੁਤ ਜ਼ਿਆਦਾ। ਰਾਤ ਸਾਰੀ ਸਾਰੀ ਰਾਤ ਬੈਠ ਕੇ ਕੱਟਦੀ ਸੀ।
ਹੁਣ ਕਿਵੇਂ ਨੇ ਤੁਹਾਡੇ ਹੱਥ?
ਹੁਣ ਮੈਨੂੰ ਇਹਨਾਂ ਦੀ ਦਵਾਈ ਖਾਣ ਨਾਲ ਕੁਛ ਅੱਗੇ ਨਾਲੋਂ ਫਰਕ ਹੈ।
ਸਰੀਰ 'ਚ ਕਿਸੇ ਵੀ ਥਾਂ ਤੇ ਗੰਢ ਬਣ ਗਈ ਆ, ਸਾਡੇ ਫਾਰਮੂਲੇ ਨੂੰ ਮੈਂ ਕਹਿੰਦਾ ਵੀ ਅਗਰ 4 ਦਿਨ ਵਰਤ ਲਿਆ ਸਰ, ਉਹਦੀਆਂ ਗੰਢਾਂ ਗਾਇਬ ਹੋਣਗੀਆਂ।
ਅਸੀਂ ਮੋਗੇ ਤੋਂ ਬਹੁਤ ਮੈਡੀਸਨ ਖਾਧੀ, ਕਾਫੀ ਡਾਕਟਰਸ ਚੇਂਜ ਕੀਤੇ, ਤਾਂ ਉਹ ਦੱਸਦੇ ਸੀ ਕਿ ਇਹਨਾਂ ਦੀ ਬਲੱਡ ਦੀ ਸਪਲਾਈ ਰੁਕ ਜਾਂਦੀ ਹੈ ਸਰਦੀ ਚ ਆ ਕੇ, ਅੱਗੇ ਅੱਗੇ ਆ ਕੇ ਬਲੱਡ ਸੁੱਕਣ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਇਹਨਾਂ ਦੀ ਸਕਿਨ ਖਰਾਬ ਹੋ ਜਾਂਦੀ ਸੀ, ਗਲਣ ਲੱਗ ਜਾਂਦੀ ਸੀ।
ਇਹ ਹੋ ਕਿਉਂ ਜਾਂਦੀਆਂ ਨੇ, ਚਾਹੇ ਉਹ ਲਿਪੋਮਾ ਹੈ ਜਾਂ ਦੂਸਰੀ ਕੋਈ ਹੋਰ ਆਮ ਗੱਠ ਹੈਗੀ ਹੈ, ਚਾਹੇ ਭੈਣਾਂ ਦੀ ਬ੍ਰੈਸਟ ਦੇ ਵਿੱਚ ਗੰਢ ਦਾ ਮਾਮਲਾ ਹੋਵੇ?
ਪੈਰ ਦੀ ਤਲੀ ਤੋਂ ਲੈ ਕੇ ਸਿਰ ਦੇ ਵਾਲ ਤਿੱਕਰ ਸਰੀਰ ਦੀ ਸਭ ਤੋਂ ਛੋਟੀ ਇਕਾਈ ਹੈ ਸੈੱਲ। ਆਪਣਾ ਕੰਮ ਆ ਸਿਰਫ ਸੈੱਲ ਤਿੱਕਰ ਖੁਰਾਕ ਪਹੁੰਚਾਉਣਾ। ਅਗਲਾ ਕੰਮ ਸਾਡੇ ਸਰੀਰ ਦਾ ਸੈੱਲ, ਟਿਸ਼ੂ, ਆਰਗਨ ਸਿਸਟਮ, ਉਹ ਆਟੋਮੈਟਿਕ ਸਰੀਰ ਉਹਦੀ ਸਫਾਈ ਕਰਨੀ ਸ਼ੁਰੂ ਕਰ ਦਿੰਦਾ।
ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਬਸ ਆਪਦੀ ਮੈਡੀਸਨ ਹੀ ਦਿੱਤੀ ਹੈ।
ਕਿਹੜੀ ਮੈਡੀਸਨ ਜੀ?
ਬੂੰਦਾਂ ਵਾਲੀ ਮੈਡੀਸਨ।
ਇਹਨਾਂ ਨੇ ਮਤਲਬ ਰਿਕਮੈਂਡ ਕੀਤਾ ਕਿ ਤੁਸੀਂ ਆਪਣੀ ਮੈਡੀਸਨ ਸ਼ੁਰੂ ਕਰੋ, ਤਾਂ ਹੁਣ ਫਿਰ ਅਸੀਂ ਇਹਨਾਂ ਦੀ ਮੈਡੀਸਨ ਸ਼ੁਰੂ ਕੀਤੀ ਤਾਂ ਇੱਕ ਮੰਥ ਦੇ ਵਿੱਚ ਇਹਨਾਂ ਨੂੰ ਸਾਨੂੰ ਮਤਲਬ 60% ਫਰਕ ਪੈ ਗਿਆ।
60%?
60%।
ਗੰਢਾਂ ਦਾ ਮੈਂ ਇੱਕ ਮੇਨ ਕਾਰਨ ਦੱਸਦਾ। ਜਦੋਂ ਸਰੀਰ 'ਚ ਵਾਤ ਰੋਗ ਵੱਧਦਾ, ਮਤਲਬ ਦਰਦਾਂ ਵੱਧਦੀਆਂ। ਦਰਦਾਂ ਕਿਉਂ ਵੱਧ ਰਹੀਆਂ? ਤੁਹਾਡਾ ਬਲੱਡ ਸਰਕੂਲੇਸ਼ਨ ਲੈਵਲ ਜਿਹੜਾ ਸਲੋ ਹੋ ਰਿਹਾ, ਬਲੱਡ ਫਲੋ ਨਹੀਂ ਕਰ ਰਿਹਾ ਪ੍ਰੋਪਰ।
ਜਿੰਨੇ ਵੀ ਸਰੀਰ ਦੇ ਆਰਗਨਸ ਨੇ, ਉਹ ਸਾਰੇ ਜਿਹੜਾ ਵੀ ਵਰਕ ਕਰਦੇ ਨੇ, ਉਹ ਬਲੱਡ ਦੇ ਸਹਾਰੇ ਹੀ ਵਰਕ ਕਰਦੇ ਨੇ। ਜਦੋਂ ਬਲੱਡ ਦੀ ਕੁਆਲਿਟੀ ਔਰ ਬਲੱਡ ਦੀ ਪਿਉਰੀਫਿਕੇਸ਼ਨ ਘਟ ਜਾਏਗੀ ਔਰ ਬਲੱਡ ਇੱਕ ਜਗ੍ਹਾ ਤੇ ਜੰਮਣਾ ਸ਼ੁਰੂ ਕਰ ਦੇਗਾ, ਉਸ ਤੋਂ ਬਾਅਦ ਸਰੀਰ ਦੇ ਉੱਪਰ ਚਰਬੀ ਜੰਮਣ ਲੱਗ ਜਾਂਦੀ ਆ। ਜਿਹੜੀ ਚਰਬੀ ਜੰਮੀ ਨੂੰ ਆਪਾਂ ਨਾਮ ਦੇ ਦਿੰਨੇ ਆ ਲਾਈਪੋਮਾ ਦਾ, ਵੀ ਸਾਡੇ ਸਰੀਰ ਤੇ ਗੰਢਾਂ ਹੋ ਗਈਆਂ।
ਇਨਟੇਕ ਕਿਵੇਂ ਕਰਨਾ ਹੈ?
ਇੰਨਾ ਕੁ ਗਲਾਸ ਤੁਸੀਂ ਆਪਦਾ ਬਣਾ ਕੇ ਰੱਖ ਲੈਣਾ ਵਾ ਔਰ ਉੱਠਦਿਆਂ ਸਾਰ ਹੀ ਖਾਲੀ ਪੇਟ ਤੁਸੀਂ ਇਹਨੂੰ ਇਨਟੇਕ ਕਰ ਲੈਣਾ।
ਜਿਹਨਾਂ ਕੋਲੇ ਨੁਸਖੇ ਫਾਰਮੂਲੇ ਦਾ ਟਾਈਮ ਨਹੀਂ ਹੁੰਦਾ, ਉਹ ਡ੍ਰੌਪ ਕਿਹੜੇ ਹੈਗੇ ਨੇ?
ਅਗਰ ਠੀਕ ਹੋਣਾ ਚਾਹੁੰਦੇ ਹੋ, ਇਹ ਬ੍ਰਹਮਾਸਤਰ ਦੇ ਉੱਪਰ ਤੁਹਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਤੁਸੀਂ ਇਹਦੇ ਤੇ ਵਿਸ਼ਵਾਸ ਕਰੋਗੇ, ਫਿਰ ਹਰੇਕ ਤਰ੍ਹਾਂ ਦਾ ਰੋਗ, ਹਰੇਕ ਕ੍ਰੋਨਿਕਲ ਤੋਂ ਕ੍ਰੋਨਿਕਲ ਪੇਸ਼ੈਂਟ ਵੀ ਇਹਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਠੀਕ ਹੋ।
ਮੈਂ ਇਹੀ ਰਿਕਮੈਂਡ ਕਰਦੀ ਕਿ ਸਾਰਿਆਂ ਨੂੰ ਮਤਲਬ ਇਲੈਕਟ੍ਰੋ ਹੋਮਿਓਪੈਥੀ ਨਾਲ ਜੁੜਨਾ ਚਾਹੀਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਤੇ ਅੱਜ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ, ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ। ਉਹ ਵਿਸ਼ਾ ਜਿਸ ਨੇ ਹਰ ਘਰ ਨੂੰ ਪਰੇਸ਼ਾਨ ਕੀਤਾ ਹੋਇਆ ਔਰ ਮੈਨੂੰ ਲੱਗਦਾ ਹੈ ਕਿ ਆਮ ਕਰਕੇ ਜਿਹੜੀ ਇਹ ਬਿਮਾਰੀ ਜਿਸ ਬਾਬਤ ਅਸੀਂ ਅੱਜ ਡਿਸਕਸ ਕਰਨ ਵਾਲੇ ਹਾਂ, ਤੁਹਾਡੇ ਨਾਲ ਵਿਚਾਰ ਵਟਾਂਦਰੇ ਕਰਨ ਵਾਲੇ ਹਾਂ, ਤੁਹਾਨੂੰ ਨੁਸਖੇ ਫਾਰਮੂਲੇ ਦੇਣ ਵਾਲੇ ਹਾਂ, ਕੋਈ ਘਰ ਸ਼ਾਇਦ ਅਜਿਹਾ ਹੋਵੇਗਾ ਜਿੱਥੇ ਜਾਂ ਇਹ ਪ੍ਰੋਬਲਮ ਹੋ ਚੁੱਕੀ ਹੈ ਜਾਂ ਚੱਲ ਰਹੀ ਹੈ ਜਾਂ ਕਿਸੇ ਨੂੰ ਹੋ ਸਕਦੀ ਹੈ।
ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ naggi ਇਲੈਕਟਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ, ਡਾਕਟਰ ਜੋੜਾ, ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਨੇ ਤੇ ਸਾਡੇ ਨਾਲ ਮੇਰੇ ਖੱਬੇ ਪਾਸੇ Gurbsksh Singh naggi ਸਾਹਿਬ ਬੈਠੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਨੁਸਖਾ ਫਾਰਮੂਲਾ ਵੀ ਅਸੀਂ ਸਮਝਾਂਗੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ, ਜੋ ਜੋ ਚੀਜ਼ਾਂ ਇਹ ਨੁਸਖੇ ਫਾਰਮੂਲੇ ਦਾ ਹਿੱਸਾ ਬਣ ਰਹੀਆਂ ਨੇ, ਉਹਦੇ ਵਿੱਚ ਸੇਂਧਾ ਨਮਕ ਹੈਗਾ ਔਰ ਇਸ ਤੋਂ ਇਲਾਵਾ ਮਿੱਠੀ ਨਿੰਮ ਹੈ, ਇਸ ਤੋਂ ਇਲਾਵਾ ਅਸੀਂ ਕਹਿ ਲਈਏ ਕਿ ਪੁਦੀਨਾ ਹੈ ਔਰ ਪੁਦੀਨੇ ਦੇ ਨਾਲ ਨਾਲ ਹਲਦੀ ਦਾ ਸੁਮੇਲ ਵੀ। ਜਿਹੜਾ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਵਾਂਗੇ, ਉਹ ਸਾਰੀਆਂ ਚੀਜ਼ਾਂ ਅੱਜ ਤੁਹਾਡੇ ਘਰ ਦੇ ਵਿੱਚ ਮਿਲਣਗੀਆਂ ਔਰ ਜਿਹੜੀਆਂ ਜਿਸ ਬਿਮਾਰੀ ਦੀ ਅਸੀਂ ਗੱਲ ਕਰਾਂਗੇ ਉਸ ਦੇ ਵਿੱਚ ਇਹ ਬਹੁਤ ਕਾਰਗਰ ਨੇ। ਅਸੀਂ ਸ਼ੁਰੂਆਤ ਕਰ ਲੈਂਦੇ ਹਾਂ ਡਾਕਟਰ ਕਰਨ ਕਟਾਰੀਆ ਤੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ।
ਸਭ ਤੋਂ ਪਹਿਲਾਂ ਤਾਂ ਜੀ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਉਮੀਦ ਕਰਦਾ ਜੀ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ। ਔਰ ਧੰਨਵਾਦ ਉਹਨਾਂ ਸਰੋਤਿਆਂ ਦਾ, ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਸਾਡੀਆਂ ਪਿਛਲੀਆਂ ਵੀਡੀਓ ਨੂੰ ਬੜਾ ਪਿਆਰ ਦਿੱਤਾ ਔਰ ਬੜਾ ਭਰਵਾਂ ਹੁੰਗਾਰਾ ਦਿੱਤਾ। ਔਰ ਹਰ ਵਾਰ ਦੀ ਤਰ੍ਹਾਂ ਅਸੀਂ ਕਹਿੰਦੇ ਆ ਵੀ ਜੋ ਵੀ ਨੁਸਖਾ, ਜੋ ਵੀ ਫਾਰਮੂਲਾ ਅਸੀਂ ਲੈ ਕੇ ਆਉਂਦੇ ਆ, ਉਮੀਦ ਕਰਦੇ ਆ ਕਿ ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਅੱਛਾ ਕਟਾਰੀਆ ਸਾਹਿਬ, ਅੱਜ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੁਸੀਂ ਕਿਹਾ ਸੀ ਕਿ ਤੁਹਾਨੂੰ ਮੌਕੇ ਤੇ ਦੱਸਾਂਗੇ ਜਿਹੜਾ ਨੁਸਖਾ ਫਾਰਮੂਲਾ ਹੈ, ਕੀ ਨੁਸਖਾ ਹੈ, ਕੀ ਫਾਰਮੂਲਾ ਤੁਸੀਂ ਕਹਿ ਰਹੇ ਹੋ? ਜਾਂ ਤਾਂ ਇਹ ਘਰ ਤੋਂ ਪੀੜਤ ਹੋ ਚੁੱਕਿਆ ਹੈ ਜਾਂ ਹੋ ਰਿਹਾ ਹੈ ਜਾਂ ਫਿਰ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ।
ਬਿਲਕੁਲ ਜੀ ਬਿਲਕੁਲ। ਜਿਵੇਂ ਲਾਸਟ ਵੀ ਆਪਾਂ ਇੱਕ ਵੀਡੀਓ ਲੈ ਕੇ ਆਏ ਸੀਗੇ ਗੰਢਾਂ ਦੇ ਉੱਪਰ ਔਰ ਉਸ ਵੀਡੀਓ ਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ ਔਰ ਬੜੀ ਲੋਕਾਂ ਦੀ ਡਿਮਾਂਡ ਸੀਗੀ ਵੀ ਦੁਬਾਰਾ ਤੋਂ ਸਾਨੂੰ ਇਸ ਨੁਕਤੇ ਨਾਲ ਜਾਗਰੂਕ ਕਰਾਇਆ ਜਾਵੇ ਔਰ ਦੁਬਾਰਾ ਤੋਂ ਦੱਸਿਆ ਜਾਵੇ। ਔਰ ਦੂਜੀ ਗੱਲ, ਅੱਜ ਜਿਹੜੀ ਗੰਢਾਂ ਦੀ ਸਮੱਸਿਆ ਵਾ, ਜਿਹਨੂੰ ਲਾਈਪੋਮਾ ਬੋਲਿਆ ਜਾਂਦਾ ਵਾ, ਔਰ ਇਹ ਕਾਰਨ ਕੀ ਆਂਦਾ, ਮੈਂ ਕਾਰਨ ਕਲੀਅਰ ਕਰ ਦਿੰਦਾ। ਜਿਵੇਂ ਮੈਂ ਲਾਸਟ ਟਾਈਮ ਵੀ ਤੁਹਾਨੂੰ ਇਹ ਗੱਲ ਦੱਸੀ ਸੀਗੀ ਵੀ ਜਿਹੜਾ ਸਰੀਰ ਜਿੰਨਾ ਵੀ ਕੰਮ ਵਾ ਔਰ ਜਿੰਨੇ ਵੀ ਸਰੀਰ ਦੇ ਆਰਗਨਸ ਨੇ, ਉਹ ਸਾਰੇ ਜਿਹੜਾ ਵੀ ਵਰਕ ਕਰਦੇ ਨੇ, ਉਹ ਬਲੱਡ ਦੇ ਸਹਾਰੇ ਹੀ ਵਰਕ ਕਰਦੇ ਨੇ। ਔਰ ਜਦੋਂ ਬਲੱਡ ਦੀ ਕੁਆਲਿਟੀ ਔਰ ਬਲੱਡ ਦੀ ਪਿਉਰੀਫਿਕੇਸ਼ਨ ਘਟ ਜਾਏਗੀ ਔਰ ਬਲੱਡ ਇੱਕ ਜਗ੍ਹਾ ਤੇ ਜੰਮਣਾ ਸ਼ੁਰੂ ਕਰ ਦੇਗਾ, ਉਸ ਤੋਂ ਬਾਅਦ ਸਰੀਰ ਦੇ ਉੱਪਰ ਚਰਬੀ ਜੰਮਣ ਲੱਗ ਜਾਂਦੀ ਆ ਔਰ ਜਿਹੜੀ ਚਰਬੀ ਜੰਮੀ ਨੂੰ ਆਪਾਂ ਨਾਮ ਦੇ ਦਿੰਨੇ ਆ ਲਾਈਪੋਮਾ ਦਾ, ਵੀ ਸਾਡੇ ਸਰੀਰ ਤੇ ਗੰਢਾਂ ਹੋ ਗਈਆਂ। ਔਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਆਪਾਂ ਲੈ ਕੇ ਆਏ ਆ, ਇਹ ਕੁਦਰਤ ਦੇ ਹਿਸਾਬ ਨਾਲ ਇਹ ਨੁਸਖਾ, ਇਹ ਫਾਰਮੂਲਾ ਉਹ ਗੰਢਾਂ ਨੂੰ ਤੁਹਾਡੇ ਸਰੀਰ ਦੇ ਵਿੱਚੋਂ ਗਾਇਬ ਕਰੇਗਾ ਔਰ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਸਰੀਰ ਦੇ ਵਿੱਚ ਦਰਦਾਂ ਹੋ ਰਹੀਆਂ ਨੇ, ਇਹ ਉਹ ਦਰਦਾਂ ਨੂੰ ਵੀ ਗਾਇਬ ਕਰੇਗਾ।
ਜੀ ਜੀ ਸਾਡੇ ਨਾਲ Dr Gurbsksh Singh naggi ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। naggi ਸਾਹਿਬ, ਬੜਾ ਘੈਂਟ ਨੁਸਖਾ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗੱਠਾਂ ਨੂੰ ਤੇ ਇਸ ਤਰੀਕੇ ਨਾਲ ਪਿਘਲਾ ਸਕਦਾ ਹੈ ਕਿ ਜਿਵੇਂ ਮੋਮ ਪਿਘਲ ਜਾਂਦੀ ਹੈ ਮੋਮਬੱਤੀ ਦੀ ਜਦੋਂ ਅਸੀਂ ਅੱਗ ਲਾਉਣੇ ਆ, ਤਾਂ ਇਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਕੀ ਖਾਸ ਰਹਿਣ ਵਾਲਾ ਅੱਜ?
ਸਭ ਤੋਂ ਪਹਿਲਾਂ ਤਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਫਿਰ ਸਾਨੂੰ ਸਾਡੇ ਉਹ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਸਰੋਤਿਆਂ ਦਾ ਜਿਨ੍ਹਾਂ ਨੇ ਸਾਡੀਆਂ ਵੀਡੀਓ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਤੇ ਔਰ ਜਿਹੜੇ ਨੁਸਖੇ ਘਰੇ ਵਰਤ ਰਹੇ। ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਫਰੂਕੀ ਸਾਹਿਬ, ਕਿਉਂਕਿ ਅੱਜ ਤੋਂ ਕੁਝ ਸਮਾਂ 2-3 ਮਹੀਨਾ ਪਹਿਲਾਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਵੀਡੀਓ ਸੀ ਔਰ ਲੋਕਾਂ ਦੀ ਬਹੁਤ ਡਿਮਾਂਡ ਸੀ ਔਰ ਸਾਡੇ ਕੋਲ ਪੇਸ਼ੈਂਟ ਆ ਰਹੇ ਸੀ। ਹੁਣ ਨਾ ਗੱਲ ਆ ਗਈ ਕਿ ਅੱਜ ਲਾਈਪੋਮਾ ਕੱਲਾ ਲਾਈਪੋਮਾ ਨਹੀਂ ਹੈ, ਅੱਜ ਕਿਸੇ ਸਰੀਰ 'ਚ ਕਿਸੇ ਵੀ ਤਰ੍ਹਾਂ ਦੀ ਗੰਢ, ਜਦੋਂ ਗੰਢ ਈਵਨ ਕਿ ਮੈਂ ਤੁਹਾਨੂੰ ਕੈਂਸਰ ਤੱਕ ਜਿਹੜੀਆਂ ਗੰਢਾਂ ਹੋ ਰਹੀਆਂ ਅੱਜ, ਕੈਂਸਰ ਤਾਂ ਮੈਂ ਬਾਅਦ ਸ਼ਬਦ ਲੈਣਾ। ਸਭ ਤੋਂ ਪਹਿਲਾਂ ਜਦੋਂ ਕਿਸੇ ਦੇ ਸਰੀਰ 'ਚ ਕੋਈ ਗੰਢ ਬਣਦੀ ਹੈ ਨਾ, ਜਦੋਂ ਗੰਢ ਬਣਦੀ, ਜਦੋਂ ਗੰਢ ਪ੍ਰਤੀ ਕਿਸੇ ਨੂੰ ਸਲਾਹ ਲੈਂਦਾ, ਉਹ ਕਹਿੰਦਾ ਵੀ ਦਵਾ ਦਾ ਇਹਦਾ ਇਲਾਜ ਕਰਾ ਲਾ, ਕਿਤੇ ਕੈਂਸਰ ਨਾ ਬਣ ਜੇ।
ਬਿਲਕੁਲ ਠੀਕ ਹੈ, ਇਹੀ ਹੁੰਦਾ।
ਕਿਉਂਕਿ ਨਾ ਅੱਜ ਸਲਾਹਾਂ ਦੇਣ ਵਾਲੇ ਇੰਨੇ ਕੁ ਨੂੰ ਮਿਲ ਜਾਂਦੇ ਆ, ਜਿਹਨੂੰ ਕੁਝ ਨਹੀਂ ਪਤਾ ਉਹ ਵੀ ਉਹਨੂੰ ਇੰਨਾ ਕੁ ਜ਼ਿਆਦਾ ਮਾਨਸਿਕ ਤੌਰ ਤੇ ਕਮਜ਼ੋਰ ਕਰ ਦਿੰਦਾ। ਕੈਂਸਰ ਤਾਂ ਭਾਵੇਂ ਉਹਦੇ ਗੰਢਾ ਤੋਂ ਭਾਵੇਂ ਬੰਨਾ ਭਾਵੇਂ ਨਹੀਂ ਬੰਨਾ, ਪਰ ਉਹਦੇ ਦਿਮਾਗ 'ਚ ਕੈਂਸਰ ਬਣਾ ਦਿੱਤਾ ਜਾਂਦਾ ਹੈ। ਮਾਨਸਿਕ ਤੌਰ ਤੇ ਉਹਨੂੰ ਕਮਜ਼ੋਰ ਕਰ ਦਿੱਤਾ ਜਾਂਦਾ ਕਿ ਤੈਨੂੰ ਇਹ ਗੰਢਾ ਤੋਂ ਹੋ ਸਕਦਾ। ਪਰ ਮੈਂ ਅੱਜ ਜਿਹੜਾ ਅਸੀਂ ਫਾਰਮੂਲਾ ਲੈ ਕੇ ਆਏ ਆ, ਲਾਈਪੋਮਾ ਦੀ ਗੰਢਾ ਛੱਡੋ, ਕਿਸੇ ਨੂੰ ਫਾਈਬਰੇਡ ਆ, ਆਪਣੇ ਯੂਟਰਸ ਓਵਰੀ ਸਿਸਟ ਆ, ਕਿਸੇ ਨੂੰ ਬ੍ਰੈਸਟ ਵਿੱਚ ਗੰਢਾ ਬਣ ਚੁੱਕਿਆ, ਈਵਨ ਕਿ ਸਰੀਰ 'ਚ ਕਿਸੇ ਵੀ ਥਾਂ ਤੇ ਗੰਢ ਬਣ ਗਈ ਆ, ਜਿਹੜਾ ਸਾਡੇ ਫਾਰਮੂਲੇ ਨੂੰ ਮੈਂ ਕਹਿੰਦਾ ਵੀ ਅਗਰ 4 ਦਿਨ, ਕਿੰਨੇ ਦਿਨ ਜੀ?
4 ਦਿਨ।
4 ਦਿਨ ਪੂਰੀ ਇਮਾਨਦਾਰੀ ਨਾਲ ਦਿਨ 'ਚ ਭਾਵੇਂ ਇਸ ਚੀਜ਼ ਨੂੰ ਦਿਨ 'ਚ 2 ਵਾਰੀ ਵਰਤ ਲਓ, 3 ਵਾਰੀ ਵਰਤ ਲਓ, 4 ਵਾਰ ਵਰਤ ਲਓ, ਜਿੰਨੇ ਪੂਰੀ ਇਮਾਨਦਾਰੀ ਨਾਲ 4 ਵਾਰ 4 ਦਿਨ ਵਰਤ ਲਿਆ, ਸਰ ਉਹਦੀਆਂ ਗੰਢਾਂ ਗਾਇਬ ਹੋਣਗੀਆਂ।
ਅੱਛਾ।
ਉਹ ਸੁੱਤਾ ਪਿਆ ਉੱਠੂ ਸਵੇਰੇ ਦੇਖੂਗਾ ਨਾ ਜਦੋਂ ਕਿ ਮੇਰੇ ਤਾਂ ਗੰਢ ਸੀ, ਬਿਲਕੁਲ ਕਿੱਧਰ ਗਈ ਆ, ਔਰ ਖੁਦ ਹੈਰਾਨ।
3-4 ਦਿਨਾਂ ਬਾਅਦ
ਓਏ ਮੈਂ ਨਹੀਂ ਬੋਲ ਰਿਹਾ, ਇਹ ਜਿੰਨਾ ਪੇਸ਼ੈਂਟਾਂ ਨੇ ਫਾਰਮੂਲੇ ਵਰਤੇ ਉਹਨਾਂ ਨੇ ਪ੍ਰੈਕਟੀਕਲ ਦਿੱਤਾ ਇਹਨਾਂ ਦਾ। ਔਰ ਤੁਹਾਨੂੰ ਪਤਾ ਕਿ ਆਪਾਂ ਜਿੰਨੇ ਵੀ ਫਾਰਮੂਲੇ ਲੈ ਕੇ ਆਉਣੇ ਆ, ਉਹ ਇਕੱਲੇ ਹਵਾ 'ਚ ਗੱਲਾਂ ਨਹੀਂ ਹੁੰਦੀਆਂ, ਉਹ ਫਿਰ ਇਹਨਾਂ ਨੂੰ 1 ਮਹੀਨਾ 2 ਮਹੀਨੇ ਇਹਨਾਂ ਨੂੰ ਵਰਤਿਆ ਜਾਂਦਾ ਹੈ। ਵਰਤੋਂ ਤੋਂ ਬਾਅਦ ਜਿਹਨੇ ਜਿਹਨੇ ਵਰਤਿਆ ਆਪਦਾ ਫਿਰ ਉਹਨਾਂ ਨੇ ਐਕਸਪੀਰੀਅੰਸ ਸ਼ੇਅਰ ਕੀਤਾ ਹੁੰਦਾ, ਉਪਰੰਤ ਫਿਰ ਆਪਾਂ ਇਹ ਮਾਰਕੀਟ 'ਚ ਉਹ ਆਪਣੇ ਪਿਆਰ ਭਰੇ ਸਰੋਤਿਆਂ ਲਈ ਲੈ ਕੇ ਆਉਣੇ ਆਪਾਂ।
ਜੀ। ਅੱਛਾ, ਇਹ ਦੱਸੋ ਕਿ ਇਸ ਵੇਲੇ ਜਿਹੜੀਆਂ ਗੰਢਾਂ ਨੇ naggi ਸਾਹਿਬ, ਗੰਢਾਂ ਬਣਨ ਦਾ ਕਾਰਨ ਕੀ ਰਹਿੰਦਾ ਹੈ? ਕਿਸੇ ਦੇ ਬਗਲ ਦੇ ਵਿੱਚ ਹੋਈ ਹੋਈ ਹੈ, ਕੱਛਾਂ ਦੇ ਵਿੱਚ ਗੰਢਾਂ ਹੋ ਗਈਆਂ, ਕਿਸੇ ਦੇ ਪੇਟ ਦੇ ਉੱਤੇ ਗੰਢ ਹੋ ਗਈ, ਕਿਸੇ ਦੇ ਗਰਦਨ ਦੇ ਪਿੱਛੇ ਗੰਢ ਹੋ ਗਈ, ਕਿਸੇ ਦੇ ਬਾਹਾਂ ਸਾਰੀਆਂ ਗੰਢਾਂ ਨਾਲ ਭਰੀਆਂ ਪਈਆਂ ਨੇ, ਕਿਸੇ ਦਾ ਸਾਰਾ ਸਰੀਰ ਹੀ ਗੰਢਾਂ ਨਾਲ ਭਰਿਆ ਪਿਆ। ਇਹ ਹੋ ਕਿਉਂ ਜਾਂਦੀਆਂ ਨੇ, ਚਾਹੇ ਉਹ ਲਿਪੋਮਾ ਹੈ ਜਾਂ ਦੂਸਰੀ ਕੋਈ ਹੋਰ ਆਮ ਗੱਠ ਹੈਗੀ ਹੈ, ਚਾਹੇ ਭੈਣਾਂ ਦੀ ਬ੍ਰੈਸਟ ਦੇ ਵਿੱਚ ਗੰਢ ਦਾ ਮਾਮਲਾ ਹੋਵੇ?
ਬਿਲਕੁਲ ਜੀ ਫਰੂਕੀ ਸਾਹਿਬ, ਦੇਖੋ ਅੱਜ ਤੋਂ ਪਹਿਲਾਂ ਜਦੋਂ ਸਾਡਾ ਇਲਾਜ ਕੀਤਾ ਜਾਂਦਾ ਹੁੰਦਾ ਸੀ ਨਾ, ਉਦੋਂ ਕੋਈ ਵੱਡੀਆਂ ਵੱਡੀਆਂ ਮਸ਼ੀਨਾਂ ਨਹੀਂ ਸੀ ਹੁੰਦੀਆਂ। ਵਾਤ, ਪਿੱਤ, ਕਫ ਇਹਨਾਂ ਨੂੰ ਚੈੱਕ ਕੀਤਾ ਜਾਂਦਾ ਹੁੰਦਾ ਸੀ। ਅੱਖਾਂ ਦਾ ਰੰਗ ਦੇਖਿਆ, ਜੀਭ ਦਾ ਰੰਗ ਵੇਖਿਆ, ਨਹੁੰਆਂ ਦਾ ਰੰਗ ਦੇਖਿਆ, ਇਲਾਜ ਕਰ ਦਿੱਤਾ ਜਾਂਦਾ ਸੀ। ਅੱਜ ਕੀ ਹੋ ਰਿਹਾ, ਗੰਢਾਂ ਦਾ ਮੈਂ ਇੱਕ ਮੇਨ ਕਾਰਨ ਦੱਸਦਾ। ਜਦੋਂ ਸਰੀਰ 'ਚ ਵਾਤ ਰੋਗ ਵੱਧਦਾ, ਮਤਲਬ ਦਰਦਾਂ ਵੱਧਦੀਆਂ। ਦਰਦਾਂ ਕਿਉਂ ਵੱਧ ਰਹੀਆਂ? ਤੁਹਾਡਾ ਬਲੱਡ ਸਰਕੂਲੇਸ਼ਨ ਲੈਵਲ ਜਿਹੜਾ ਸਲੋ ਹੋ ਰਿਹਾ, ਬਲੱਡ ਫਲੋ ਨਹੀਂ ਕਰ ਰਿਹਾ ਪ੍ਰੋਪਰ। ਜਿਸ ਹਿੱਸੇ 'ਚ ਬਲੱਡ ਘੱਟ ਜਾ ਰਿਹਾ, ਇਟ ਮੀਨ ਜੋ ਹਿੱਸੇ 'ਚ ਆਕਸੀਜਨ ਘੱਟ ਜਾ ਰਹੀ ਹੈ। ਹੁਣ ਆਕਸੀਜਨ ਘੱਟ ਜਾਊਗੀ ਤੇ ਉੱਤੇ ਕਾਰਬਨ ਦਾ ਜਿਹੜਾ ਲੈਵਲ ਵੱਧ ਜਾਏਗਾ। ਹੁਣ ਕਾਰਬਨ ਕੀ ਹੈ? ਦੇਖੋ, ਜਦੋਂ ਕਿਸੇ ਬਾਈਕ 'ਚ ਕਾਰਬਨ ਵੱਧ ਜੇ ਉਹ ਵੀ ਖਰਾਬ ਕਰਦੀ ਹੈ, ਜੇ ਕਿਸੇ ਕਾਰ 'ਚ ਕਾਰਬਨ ਵੱਧ ਜੇ ਉਹ ਵੀ ਖਰਾਬ ਕਰਦੀ ਆ, ਤੇ ਜੇ ਇਨਸਾਨ 'ਚ ਕਾਰਬਨ ਵਧੇਗੀ ਤੇ ਉਹ ਵੀ ਖਰਾਬ ਕਰੇਗੀ। ਹੁਣ ਜਦੋਂ ਕਾਰਬਨ ਵਧੇਗੀ ਤੇ ਫਿਰ ਉਹ ਸਰੀਰ 'ਚ ਅਲੱਗ-ਅਲੱਗ ਜਿੱਥੇ ਜਿਸ ਹਿੱਸੇ 'ਚ ਆਕਸੀਜਨ ਘਟੇਗੀ, ਉਸ ਹਿੱਸੇ 'ਚ ਕਾਰਬਨ ਆਪਦਾ ਰੋਬ ਜਮਾ ਲੇਗੀ। ਜਦੋਂ ਰੋਬ ਜਮਾ ਲੇਗੀ ਤੇ ਫਿਰ ਉਹ ਸਰੀਰ 'ਚ ਐਕਸਟਰਾ ਗਰੋਥ ਹੋਣੀ ਸ਼ੁਰੂ ਹੋ ਜਾਏਗੀ। ਔਰ ਉਸ ਐਕਸਟਰਾ ਗਰੋਥ ਨੂੰ ਫਿਰ ਠੀਕ ਕਰਨ ਲਈ ਅਸੀਂ ਜਿਹੜੀ ਸਾਇੰਸ ਨੂੰ ਚੁਣਦੇ ਆ, ਉਸ ਸਾਇੰਸ 'ਚ ਅਸੀਂ ਉਹ ਜਾਣੇ ਤਾਂ ਠੀਕ ਕਰਨ ਲਈ ਆ, ਪਰ ਸਾਨੂੰ ਕੁਝ ਚੀਜ਼ਾਂ ਨਾਲ ਗਿਫਟ ਮਿਲ ਜਾਂਦੀਆਂ।
ਜਿਵੇਂ ਕਿ?
ਸਾਈਡ ਇਫੈਕਟ ਆ ਜਾਂਦੇ ਆ। ਉਹਨਾਂ ਅਲੱਗ-ਅਲੱਗ ਹੋਰ ਕਈ ਤਰ੍ਹਾਂ ਦੇ ਰੋਗ, ਜਿਵੇਂ ਮੰਨ ਲਓ ਆਪਾਂ ਗਏ ਤਾਂ ਸੀ ਉਹਨੂੰ ਠੀਕ ਕਰਨ ਲਈ, ਸਭ ਤੋਂ ਪਹਿਲਾਂ ਰੋਕਿਆ ਜਾਏ, ਪਰ ਉਸ ਤੋਂ ਬਾਅਦ 'ਚ ਉਹ ਤਾਂ ਠੀਕ ਹੋਈਆਂ ਨਹੀਂ, ਉਹਦੇ ਨਾਲ ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਦਾ ਲੀਵਰ ਫੈਟੀ ਹੋ ਗਿਆ, ਕਿਸੇ ਨੂੰ ਕਬਜ਼ ਰਹਿਣ ਲੱਗ ਪਈ, ਕਿਸੇ ਦੇ ਪਿੱਤ ਵਧਣ ਲੱਗ ਪਿਆ, ਐਸਿਡ ਬਹੁਤ ਜ਼ਿਆਦਾ ਮਾਤਰਾ 'ਚ ਬਣਨ ਲੱਗ ਪਿਆ। ਪਿੱਤ ਨੂੰ ਤਾਂ ਪਹਿਲਾਂ ਕੰਟਰੋਲ ਕਰਨਾ ਸੀ, ਪਰ ਉਹ ਹੋਰ ਵਧਣ ਲੱਗ ਪਿਆ। ਇਸ ਤਰ੍ਹਾਂ ਇਹ ਚੀਜ਼ਾਂ ਦੇ ਵਿੱਚ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਜਾਂਦੇ ਆ। ਪਰ ਜਿਹੜੀ ਚੀਜ਼ ਅੱਜ ਆਪਾਂ ਲੈ ਕੇ ਆਏ ਆ, ਉਹਨੇ ਕਰਨਾ ਕੀ ਏ? ਉਹ ਜਿਹੜੀਆਂ ਚੀਜ਼ਾਂ ਆਪਾਂ ਹੋਰ ਤੁਹਾਨੂੰ ਦੱਸੀਆਂ, ਤੁਸੀਂ ਵਿੱਚ ਅਲੱਗ-ਅਲੱਗ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ। ਉਹਨੇ ਕੀ ਪੈਰ ਦੀ ਤਲੀ ਤੋਂ ਲੈ ਕੇ ਸਿਰ ਦੇ ਵਾਲ ਤਿੱਕਰ ਸਰੀਰ ਦੀ ਸਭ ਤੋਂ ਛੋਟੀ ਇਕਾਈ ਹੈ ਸੈੱਲ, ਸਭ ਤੋਂ ਛੋਟੀ ਇਕਾਈ ਸੈੱਲ। ਉਹ ਸੈੱਲ ਨੂੰ ਡਿਟੌਕਸ ਕਰ ਦੇਣਾ। ਜਦੋਂ ਸੈੱਲ ਦੀ ਸਫਾਈ ਹੋ ਗਈ, ਉਦੋਂ ਅਗਲਾ ਕੰਮ ਆ ਸਾਡੇ ਸਰੀਰ ਦਾ। ਦੇਖੋ, ਇੱਕ ਚੀਜ਼ ਮੈਂ ਕਲੀਅਰ ਕਰ ਦੇਣਾ ਔਨ ਕੈਮਰਾ ਹੁਕੀ ਸਾਹਿਬ, ਕੋਈ ਵੀ ਦਵਾਈ ਕਿਸੇ ਰੋਗ ਨੂੰ ਠੀਕ ਨਹੀਂ ਕਰਦੀ ਹੁੰਦੀ, ਇਹ ਕਲੀਅਰ ਆ। ਆਪਾਂ ਸਿਰਫ ਰਾਅ ਮਟੀਰੀਅਲ ਦੇਣਾ ਹੁੰਦਾ ਬਾਡੀ ਨੂੰ। ਕੁਦਰਤ ਨੇ ਇਸ ਸਰੀਰ ਦੇ ਵਿੱਚ ਆਪਣੇ ਅੰਦਰ ਇੱਕ, ਦੇਖੋ, ਹਰੇਕ ਬਾਈਕ ਨਾਲ, ਕਾਰ ਨਾਲ ਸਰਵਿਸ ਬੁੱਕ ਆਉਂਦੀ ਹੈ, ਪਰ ਇਸ ਨਾਲ ਕੋਈ ਸਰਵਿਸ ਬੁੱਕ ਨਹੀਂ ਆਉਂਦੀ। ਇਹਦੇ ਨਾਲ ਮਾਂ ਦੇ ਗਰਭ ਤੋਂ ਹੀ ਇੱਕ ਡਾਕਟਰ ਆਉਂਦਾ ਹੈ। ਉਹ ਡਾਕਟਰ ਨੂੰ ਸਿਰਫ ਮਟੀਰੀਅਲ ਚਾਹੀਦਾ।
ਠੀਕ ਹੈ।
ਜਦੋਂ ਅਸੀਂ ਮਟੀਰੀਅਲ ਦੇਣਾ ਬੰਦ ਕਰ ਦਿੰਦੇ ਆ ਤੇ ਉਹ ਡਾਕਟਰ ਕੰਮ ਕਰਨਾ ਬੰਦ ਕਰ ਦਿੰਦਾ।
ਠੀਕ ਹੈ।
ਹੁਣ ਉਸ ਡਾਕਟਰ ਨੂੰ ਆਪਾਂ ਮਟੀਰੀਅਲ ਦੇਣਾ, ਜਦੋਂ ਮਟੀਰੀਅਲ ਦੇਤਾ ਤੇ ਉਹਨੇ ਆਪਣਾ ਕੰਮ ਆਪਣੇ ਆਪ ਸ਼ੁਰੂ ਕਰ ਦੇਣਾ। ਆਪਾਂ ਆਪਣਾ ਕੰਮ ਆ ਸਿਰਫ ਸੈੱਲ ਤੱਕ ਖੁਰਾਕ ਪਹੁੰਚਾਉਣਾ। ਅਗਲਾ ਕੰਮ ਸਾਡੇ ਸਰੀਰ ਦਾ ਸੈੱਲ, ਟਿਸ਼ੂ, ਆਰਗਨ ਸਿਸਟਮ, ਉਹ ਆਟੋਮੈਟਿਕ ਸਰੀਰ ਉਹਦੀ ਸਫਾਈ ਕਰਨੀ ਸ਼ੁਰੂ ਕਰ ਦਿੰਦਾ।
ਜੀ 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 ਅੱਛਾ ਕਰਨ ਜੀ, ਤੁਸੀਂ ਦੇਖੋ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਅਸੀਂ। ਨਮਕ ਹੈਗਾ ਇੱਥੇ ਔਰ ਧਨੀਆ ਹੈ, ਹਲਦੀ ਹੈ, ਇਸ ਤਰ੍ਹਾਂ ਦੀ ਚੀਜ਼ਾਂ ਹੈਗੀਆਂ ਨੇ। ਪੰਜ ਕੁ ਚੀਜ਼ਾਂ ਹੈਗੀਆਂ ਨੇ ਜਿਹਦੇ ਮਿਸ਼ਰਣ ਨਾਲ ਅੱਜ ਗੰਢਾਂ ਨੂੰ ਖੋਰਨ ਵਾਲਾ ਨੁਸਖਾ, ਫਾਰਮੂਲਾ ਜਿਹੜਾ ਉਹ ਬਣਾ ਰਹੇ ਨੇ। ਨਮਕ ਕੀ ਕਰੇਗਾ ਜਿਹੜਾ ਤੁਸੀਂ ਇਹ ਨਮਕ ਰੱਖਿਆ, ਪਿੰਕ ਰੌਕ ਸਾਲਟ?
ਬਿਲਕੁਲ ਜੀ ਬਿਲਕੁਲ। ਦੇਖੋ, ਨਮਕ ਵਿੱਚ ਬੜੇ ਤਰ੍ਹਾਂ ਦੀਆਂ ਕਿਸਮਾਂ ਆਉਂਦੀਆਂ ਵਾ ਔਰ ਕਈ ਤਾਂ ਕਹਿੰਦੇ ਵੀ ਕਿ ਨਮਕ ਖਾਣ ਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਜਿਹੜਾ ਹਾਈ ਹੋ ਜਾਂਦਾ, ਪਰ ਜਿਹੜਾ ਨਮਕ ਅਸੀਂ ਲੈ ਕੇ ਆਉਂਦੇ ਆ, ਇਹ ਨਮਕ ਮੈਗਨੀਸ਼ੀਅਮ ਸੋਲਟ ਆ, ਪਿੰਕ ਰੌਕ ਸੋਲਟ ਹੁੰਦਾ ਵਾ ਔਰ ਇਹਦੇ ਵਿੱਚ ਪੀਐਚ ਲੈਵਲ ਬੜੇ ਹਾਈ ਲੈਵਲ ਤੇ ਪਾਇਆ ਜਾਂਦਾ ਔਰ ਦੂਜੇ ਨੰਬਰ ਤੇ ਇਹ ਤੁਹਾਡੀ ਬੋਡੀ ਦੇ ਪੀਐਚ ਲੈਵਲ ਨੂੰ ਬੈਲੈਂਸ ਕਰਨ ਵਾਲਾ ਨਮਕ ਆ। ਔਰ ਦੂਜੇ ਨੰਬਰ ਤੇ ਜਿਨ੍ਹਾਂ ਨੂੰ ਪੇਟ ਦੀ ਸਮੱਸਿਆ ਵਾ, ਇਹ ਕੱਲਾ ਨਮਕ ਉਹਦੀ ਪੇਟ ਦੀ ਸਮੱਸਿਆ ਠੀਕ ਕਰ ਸਕਦਾ। ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਦਿੱਕਤ ਵਾ, ਅਗਰ ਸਵੇਰੇ ਉੱਠ ਕੇ ਉਹ ਇੱਕ ਚੁਟਕੀ ਇਸ ਨਮਕ ਨੂੰ ਆਪਣੀ ਜੀਭ ਤੇ ਰੱਖਦੇ ਆ ਔਰ ਉੱਪਰੋਂ ਗਰਮ ਪਾਣੀ ਪੀਂਦੇ ਆ, ਤਾਂ ਇਹ ਨਮਕ ਉਹਨਾਂ ਦਾ ਬਲੱਡ ਪ੍ਰੈਸ਼ਰ, ਵਧਿਆ ਬਲੱਡ ਪ੍ਰੈਸ਼ਰ ਵੀ ਬੈਲੈਂਸ ਕਰ ਸਕਦਾ। ਔਰ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਘਟਦਾ ਵਾ, ਅਗਰ ਰੋਜ਼ ਪਾਣੀ ਦੇ ਵਿੱਚ, ਨੋਰਮਲ ਪਾਣੀ ਦੇ ਵਿੱਚ ਨੂੰ ਘੋਲ ਬਣਾ ਕੇ ਪੀਂਦੇ ਆ, ਤਾਂ ਇਹ ਉਹਨਾਂ ਦਾ ਘਟਿਆ ਹੋਇਆ ਬਲੱਡ ਪ੍ਰੈਸ਼ਰ ਵੀ ਬੈਲੈਂਸ ਕਰ ਸਕਦਾ ਵਾ। ਬਿਲਕੁਲ ਜੀ।
ਅੱਛਾ naggi ਸਾਹਿਬ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਪੁਦੀਨਾ ਤੁਸੀਂ ਖਾਸ ਕਰਕੇ ਬੜਾ ਜ਼ੋਰ ਦਿੱਤਾ ਹੈ ਕਿ ਪੁਦੀਨਾ ਇਸ ਸਾਰੇ ਨੁਸਖੇ ਫਾਰਮੂਲੇ ਦੀ ਜਾਨ ਹੈਗਾ, ਜਿੰਦ ਜਾਨ ਹੈ, ਉਹ ਕਿਵੇਂ ਜੀ?
ਬਿਲਕੁਲ ਜੀ ਬਿਲਕੁਲ। ਪੁਦੀਨਾ ਆਪਣੇ ਆਪ 'ਚ ਹੀ, ਹੁਣ ਜਦੋਂ ਪੁਦੀਨੇ ਦੀ ਚਟਨੀ ਘਰੇ ਬਣਦੀ ਹੋਵੇ ਨਾ, ਉਹਦੇ ਨਾਲ ਪਹਿਲਾਂ ਹੀ ਮੂੰਹ 'ਚ ਪਾਣੀ ਆ ਜਾਂਦਾ, ਕਿਉਂਕਿ ਉਹਦੀ ਜਿਹੜੀ ਖੁਸ਼ਬੂ ਹੈ ਨਾ ਇੰਨੀ ਕੁ ਜ਼ਬਰਦਸਤ ਆ। ਮੰਨ ਲਓ ਚਟਨੀ ਗੁਆਂਢੀ ਘਰੇ ਬਣ ਰਹੀ ਹੈ, ਸਾਡੇ ਦੂਰ ਬੈਠੇ ਮੂੰਹ 'ਚ ਪਾਣੀ ਸਲਾਈਵਾ ਬਣਨਾ ਸ਼ੁਰੂ ਹੋ ਜਾਣਾ ਕਿ ਆਪਾਂ ਉਹ ਚਟਨੀ ਖਾਈਏ। ਪੁਦੀਨੇ ਵਿੱਚ ਇੰਨੇ ਕੁ ਗੁਣ ਆ। ਦੇਖੋ, ਮੈਂ ਤੁਹਾਨੂੰ ਕੁਝ ਚੀਜ਼ਾਂ ਕਲੀਅਰ ਕਰਦਾ। ਸਭ ਤੋਂ ਪਹਿਲਾਂ ਪੁਦੀਨਾ, ਅੱਜ ਪਿੱਤੇ ਦੀ ਪੱਥਰੀ ਲਈ ਲੋਕ ਬਹੁਤ ਪਰੇਸ਼ਾਨ ਆ। ਹੁਣ ਪਿੱਤੇ ਦੀ ਪੱਥਰੀ ਜਦੋਂ ਦਰਦ ਹੁੰਦੀ ਹੈ ਨਾ, ਇੰਨੀ ਕੁ ਭਿਆਨਕ ਦਰਦ ਹੁੰਦੀ ਆ, ਉਸ ਟਾਈਮ ਤੇ ਫਿਰ ਸਾਨੂੰ ਡਾਕਟਰ ਲੱਭਣਾ ਪੈਂਦਾ, ਭਾਵੇਂ ਉਹ ਰਾਤ ਦੇ 12 ਵਜੇ। ਅੱਜ ਫਰੂਕੀ ਸਾਹਿਬ ਔਨ ਕੈਮਰਾ ਮੈਂ ਦੱਸਣ ਲੱਗਾ ਪੁਦੀਨੇ ਦਾ ਫਾਰਮੂਲਾ ਪਿੱਤੇ ਦੀ ਪੱਥਰੀ ਵਾਲੇ ਵਾਸਤੇ। ਜਿਨ੍ਹਾਂ ਨੂੰ ਪਿੱਤੇ ਦੀ ਪੱਥਰੀ ਆ, ਉਹ ਦਿਨ ਚ 2 ਟਾਈਮ ਇਹਦਾ ਕਾੜਾ ਪੀਣ। ਉਹਦੇ ਚ ਕਰਨਾ ਕੀ ਆ, 20 ਪੱਤੇ ਪੁਦੀਨੇ ਦੇ ਔਰ 2 ਕਾਲੀ ਮਿਰਚ ਔਰ ਧਾਗੇ ਵਾਲੀ ਮਿਸ਼ਰੀ, ਇਹਨੂੰ ਤੁਸੀਂ ਕਾੜਾ ਬਣਾ ਕੇ 10 ਮਿੰਟ ਤੱਕ ਉਬਾਲਣਾ। ਉਬਾਲਣ ਤੋਂ ਬਾਅਦ ਨਾਰਮਲ ਕੋਸਾ ਕੋਸਾ ਜਿਹਾ ਇਹ ਪਾਣੀ ਪੀ ਲੈਣਾ। ਜਿਹਨੂੰ ਦਰਦ ਹੋ ਰਹੀ ਆ, ਮੰਨ ਲਓ ਮੌਕੇ ਤੇ ਤੁਹਾਨੂੰ ਇੰਜੈਕਸ਼ਨ ਨਹੀਂ ਰਾਤ ਮਿਲਿਆ ਜਾਂ ਤੁਹਾਨੂੰ ਡਾਕਟਰ ਨਹੀਂ ਮਿਲਿਆ, ਮੌਕੇ ਤੇ ਤੁਸੀਂ ਇਹਨੂੰ ਬਣਾ ਕੇ ਪੀ ਲਓ, ਵਿਦਨ 5 ਮਿੰਟ ਦੇ ਵਿੱਚ ਵੀ ਤੁਹਾਡੀ ਦਰਦ ਨੂੰ ਠੀਕ ਕਰੇਗਾ। ਦੂਸਰਾ ਫਾਇਦਾ, ਜਿਨ੍ਹਾਂ ਦੀ ਫੈਟ ਬਹੁਤ ਜ਼ਿਆਦਾ ਹੈ, ਮੋਟਾਪੇ ਨੂੰ ਕੰਟਰੋਲ ਕਰੇਗਾ ਪੁਦੀਨਾ, ਸਾਡੀ ਬਲੱਡ ਦੀ ਕੁਆਲਿਟੀ ਨੂੰ ਵਧਾਏਗਾ ਪੁਦੀਨਾ। ਮਤਲਬ ਕਿ ਇਹਦੇ ਜਿੰਨੇ ਗੁਣ ਕਹਿ ਲਓ ਓਨੇ ਹੀ ਥੋੜੇ ਆ, ਪਰ ਜਿਵੇਂ ਜਿਵੇਂ ਦਰਸ਼ਕ ਇਹਨੂੰ ਵਰਤਣਗੇ ਉਹ ਆਪੇ ਆਪਦਾ ਜਿਹੜਾ ਰਿਵਿਊ ਆ ਉਹ ਕਮੈਂਟਸ ਦੇ ਰੂਪ 'ਚ ਸਾਨੂੰ ਦੇਣਗੇ।
ਹਲਦੀ ਕੀ ਕਰੇਗੀ?
ਦੇਖੋ, ਹਲਦੀ ਆਪਣੇ ਆਪ 'ਚ ਹੀ ਇੱਕ ਸਾਡੀ ਬਾਡੀ ਦੇ ਵਿੱਚ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ। ਹੁਣ ਹਰੇਕ ਸਬਜ਼ੀ ਦੇ ਵਿੱਚ ਲਾਲ ਮਿਰਚ ਪਾਈ ਜਾਂਦੀ ਹੈ, ਲਾਲ ਮਿਰਚ ਅੰਦਰ ਜਾ ਕੇ ਜ਼ਖਮ ਕਰਦੀ ਹੈ, ਪਰ ਨਾਲ ਕੁਦਰਤ ਨੇ ਸਾਨੂੰ ਹਲਦੀ, ਹਲਦੀ ਦੇ ਵਿੱਚ ਜਿਹੜਾ ਕੁਰਕੁਮਿਨ ਲੈਵਲ ਹੁੰਦਾ, ਹਲਦੀ ਕੈਂਸਰ ਤਿੱਕਰ ਅੱਜ ਦੇਖੋ, ਅੱਜ ਅਸੀਂ ਕਹਿ ਦਿੰਦੇ ਹਾਂ ਸਾਡੇ ਬਾਪੂ ਨੂੰ ਕੋਈ ਨਹੀਂ ਪਤਾ, ਬਜ਼ੁਰਗ ਨੂੰ ਕਹਿੰਦੇ ਡੱਫਰ ਆ, ਇਹਨਾਂ ਨੂੰ ਪਤਾ ਨਹੀਂ, ਪੜ੍ਹੇ ਲਿਖੇ ਨਹੀਂ ਆ। ਪਰ ਮੈਂ ਇੱਕ ਗੱਲ ਕਹਿ ਸਾਡੇ ਬਜ਼ੁਰਗ ਆਪਾਂ ਕਹਿ ਦਿੰਦੇ ਆ ਕਿ ਉਹਨਾਂ ਨੂੰ ਪਤਾ ਕੁਝ ਨਹੀਂ, ਪਰ ਅੱਜ ਉਹ 100-100 ਸਾਲ ਦੀ ਉਮਰ ਭੋਗ ਕੇ ਜਾ ਰਹੇ ਆ। ਅੱਜ ਬੜੇ ਦੇਸ਼ਾਂ ਨੇ ਹਲਦੀ ਨੂੰ ਪੇਟੈਂਟ ਕਰਾ ਲਿਆ, ਹਲਦੀ ਹੈਗੀ ਸਾਡੇ ਦੇਸ਼ ਦੀ ਸੀ। ਹੁਣ ਜਦੋਂ ਕੋਈ ਸੱਟ ਫੇਟ ਲੱਗਦੀ ਸੀ ਤਾਂ ਗਰਮ ਦੁੱਧ ਦੇ ਵਿੱਚ ਹਲਦੀ ਦਾ ਚਮਚਾ ਪਾ ਕੇ ਪਿਆ ਦਿੱਤਾ ਜਾਂਦਾ ਸੀ ਤੇ ਉਹ ਪ੍ਰੋਬਲਮ ਠੀਕ ਹੋ ਜਾਂਦੀ ਸੀ। ਕਿਤੇ ਸੱਟ ਵੱਜਦੀ ਸੀ, ਉਹਦੀ ਲੁੱਪਰੀ ਬਣਾ ਕੇ ਸਰੋਂ ਦੇ ਤੇਲ 'ਚ ਉਹਦੇ ਉੱਤੇ ਬੰਨ੍ਹ ਦਿੱਤੀ ਜਾਂਦੀ ਸੀ, ਉਹ ਦਰਦ ਨਿਵਾਰਕ ਆ, ਦਰਦ ਨੂੰ ਚੁਣ ਲੈਂਦੀ ਸੀ। ਹੋਰ ਇੰਨੇ ਕੁ ਜ਼ਿਆਦਾ ਹਲਦੀ ਦੇ ਫਾਇਦੇ ਆ ਜਿੰਨੇ ਮੈਂ ਕਹਿ ਲਾਂ, ਫਿਰ ਉਹੀ ਗੱਲ ਆ, ਇਹਦੀ ਚੀਜ਼ ਮੇਰੇ ਕੋਲੋਂ ਸ਼ਬਦ ਨਹੀਂ ਆ ਕਿ ਮੈਂ ਉਸ ਹਲਦੀ ਨੂੰ ਬਿਆਨ ਕਰ ਪਾਵਾਂ। ਇਹ ਆਪਣੇ ਆਪ 'ਚ ਹੀ ਅਸੀਂ ਇਹਨੂੰ ਹਲਦੀ ਨਹੀਂ ਬੋਲਾਂਗੇ, ਇਹ ਸਾਡੇ ਸਰੀਰ ਲਈ ਅੰਮ੍ਰਿਤੀ ਬੂਟੀ, ਅੰਮ੍ਰਿਤਮਈ ਬੂਟੀ ਆ, ਕਹਿ ਦਿੰਦੇ ਅੰਮ੍ਰਿਤਮਈ ਹਰਬ ਆ, ਜਿਹੜੀ ਸਾਡੇ ਸਰੀਰ ਦੀ ਹਜ਼ਾਰਾਂ ਬਿਮਾਰੀਆਂ ਨਾਲ ਲੜਨ ਦੀ ਤਾਕਤ ਵਧਾਉਂਦੀ ਹੈ।
ਜੀ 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 ਜੀ। ਅੱਛਾ, ਇੱਕ ਹੋਰ ਚੀਜ਼ ਇਸ ਨੁਸਖੇ ਫਾਰਮੂਲੇ ਦਾ ਹਿੱਸਾ ਬਣਾਈ ਹੋਈ ਹੈ, ਕੜੀ ਪੱਤਾ, ਜਿਹਨੂੰ ਮਿੱਠੀ ਨਿੰਮ ਵੀ ਅਸੀਂ ਕਹਿੰਦੇ ਆ, ਕੀ ਕਰੇਗੀ ਜੀ ਇਹ?
ਬਿਲਕੁਲ ਜੀ ਬਿਲਕੁਲ। ਫਰੂਕੀ ਸਾਹਿਬ, ਤੁਸੀਂ ਇਹ ਨਾ ਪੁੱਛੋ ਕਿ ਕੜੀ ਪੱਤਾ ਕੀ ਕਰੇਗਾ, ਇਹ ਪੁੱਛੋ ਕਿ ਕੜੀ ਪੱਤਾ ਕੀ ਕੀ ਕਰੇਗਾ, ਕਿਉਂਕਿ ਅਸੀਂ ਲਾਸਟ ਵੀ ਇਸ ਚੀਜ਼ ਨੂੰ ਬੜਾ ਪ੍ਰਮੋਟ ਕੀਤਾ ਸੀ ਵੀ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਵਾ, ਅਗਰ ਉਹ ਕੜੀ ਪੱਤਾ ਔਰ ਨਾਲ 4 ਹਰਬਸ ਹੋਰ, ਜਿੰਦੇ ਵਿੱਚੋਂ 3 ਹਰਬਸ, 2 ਹਰਬਸ ਜਿਹਦੇ ਵਿੱਚ ਪ੍ਰੈਜ਼ੈਂਟ ਵਾ ਇਸ ਟਾਈਮ, ਪੁਦੀਨਾ, ਧਨੀਆ, ਕੜੀ ਪੱਤਾ, ਬੰਦ ਗੋਭੀ ਦੇ ਪੱਤੇ ਔਰ ਚੁਕੰਦਰ ਦੇ ਪੱਤੇ, ਇਹ ਪੱਤੇ ਲੈ ਕੇ ਅਗਰ ਉਹ ਆਪਦੇ ਘਰੇ ਜੂਸ ਬਣਾਉਂਦਾ ਵਾ ਤਾਂ ਉਹਦਾ ਸ਼ੂਗਰ ਲੈਵਲ ਪਹਿਲੇ 15 ਦਿਨ 'ਚ ਬੈਲੈਂਸ ਹੋ ਸਕਦਾ ਵਾ, ਅਗਰ ਉਹ ਇਹਨੂੰ ਇਮਾਨਦਾਰੀ ਨਾਲ ਲੈਂਦਾ ਵਾ। ਔਰ ਦੂਜੇ ਨੰਬਰ ਤੇ ਜਿਹਦਾ ਕੋਲੇਸਟ੍ਰੋਲ LDL level, ਯਾਨੀ ਕਿ ਬੈਡ ਕੋਲੇਸਟ੍ਰੋਲ ਜ਼ਿਆਦਾ ਆ ਰਿਹਾ ਵਾ, ਇਹ ਬੈਡ ਕੋਲੇਸਟ੍ਰੋਲ ਵੀ ਘਟਾਉਂਦਾ ਵਾ। ਔਰ ਜਿਹਦਾ HDL, ਜਿਹੜਾ ਕਿ ਗੁੱਡ ਕੋਲੇਸਟ੍ਰੋਲ ਜ਼ਿਆਦਾ ਗਰੋਥ ਕਰ ਰਿਹਾ ਸਰੀਰ ਦੇ ਵਿੱਚ, ਇਹ ਗੁੱਡ ਕੋਲੇਸਟ੍ਰੋਲ ਨੂੰ ਵੀ ਕੰਟਰੋਲ ਕਰਨ ਦੀ ਸ਼ਮਤਾ ਰੱਖਦਾ ਵਾ ਕੱਲਾ ਕੜੀ ਪੱਤਾ। ਬਿਲਕੁਲ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਕੁਝ ਕੁ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਜਿਨ੍ਹਾਂ ਨੂੰ ਨਾਗੀ ਇਲੈਕਟਰੋ ਹੋਮਿਓਪੈਥੀ ਸੈਂਟਰ ਦੇ ਵੱਲੋਂ ਜਦੋਂ ਨੁਸਖੇ ਫਾਰਮੂਲੇ ਦਿੱਤੇ ਗਏ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਇੱਥੇ ਫਰਕ ਨਜ਼ਰ ਆਇਆ। ਸਾਡੇ ਨਾਲ ਭੈਣ ਜੀ ਹੈਗੇ ਨੇ, ਨਾਲ ਉਹਨਾਂ ਦੇ ਮਾਤਾ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਜੀ।
ਕੀ ਨਾਂ ਹੈ ਤੁਹਾਡਾ?
ਸੰਤੋਸ਼ ਰਾਣੀ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕੋਟ ਈਸੇ ਖਾਂ ਤੋਂ ਜੀ।
ਅੱਛਾ, ਕੋਟ ਈਸੇ ਖਾਂ ਤੋਂ। ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਨਾਗੀ ਇਲੈਕਟਰੋ ਹੋਮਿਓਪੈਥੀ ਸੈਂਟਰ ਪਹੁੰਚੇ ਸੀ?
ਮੈਨੂੰ ਹੱਥਾਂ ਦੀ ਜ਼ਿਆਦਾ ਪ੍ਰੋਬਲਮ ਸੀਗੀ।
ਹੱਥਾਂ ਦੀ?
ਮੇਰੇ ਹਰ ਵਾਰੀ ਸਰਦੀ 'ਚ ਹੱਥ ਖਰਾਬ ਹੋ ਜਾਂਦੇ ਆ ਕੇ।
ਮਤਲਬ ਖਰਾਬ ਕਿਵੇਂ ਜੀ?
ਖਰਾਬ ਬਸ ਆਪਰੇਟ ਕਰਾਉਣੀਆਂ ਪੈਂਦੀਆਂ ਉਂਗਲਾਂ ਜੀ। ਮੈਨੂੰ 6 ਸਾਲ ਹੋ ਗਏ ਆ, ਮੈਂ ਤਿੰਨ ਚਾਰ ਉਂਗਲਾਂ ਦਾ ਆਪਰੇਟ ਕਰਵਾ ਚੁੱਕੀ ਹਾਂ ਅੱਗੇ।
ਮਤਲਬ ਹੁੰਦਾ ਕੀ ਸੀ?
ਨੀਲੀਆਂ ਹੋ ਜਾਂਦੀਆਂ ਸਰਦੀ 'ਚ, ਸੁੰਨ ਹੋ ਜਾਂਦੀਆਂ।
ਅੱਛਾ, ਸੁੰਨ ਹੋ ਜਾਂਦੀ।
ਨਹੀਂ, ਕਿਸੇ ਡਾਕਟਰ ਨੂੰ ਸਮਝ ਨਹੀਂ ਆਈ, ਮੈਂ ਕਾਫੀ ਦੇਰ ਦੀ ਦਵਾਈ ਖਾਣੀ ਪਈ ਹਾਂ।
ਕਿੰਨੇ ਟਾਈਮ ਦੀ ਪ੍ਰੋਬਲਮ ਹੈ?
6 ਸਾਲ ਹੋ ਗਏ ਜੀ।
6 ਸਾਲ ਹੋ ਗਏ। 6 ਸਾਲਾਂ 'ਚ ਤੁਸੀਂ 3 ਸਾਲ ਲਗਾਤਾਰ ਆਪਰੇਸ਼ਨ ਕਰਵਾਇਆ?
ਹਾਂਜੀ।
ਤੇ ਹੁਣ ਕਿਵੇਂ ਨੇ ਤੁਹਾਡੇ ਹੱਥ?
ਹੁਣ ਮੈਨੂੰ ਇਹਨਾਂ ਦੀ ਦਵਾਈ ਖਾਣ ਨਾਲ ਕੁਛ ਅੱਗੇ ਨਾਲੋਂ ਫਰਕ ਹੈ ਜੀ ਹੁਣ।
ਕੀ ਫਰਕ ਪਿਆ?
ਫਰਕ ਮਤਲਬ ਅੱਗੇ ਨਾਲੋਂ ਹੁਣ ਨੀਲੀਆਂ ਨਹੀਂ ਹੁੰਦੀਆਂ ਉਂਗਲਾਂ, ਸੁੰਨ ਘੱਟ ਹੋਣ ਲੱਗ ਗਈਆਂ।
ਨਹੀਂ। ਨਹੀਂ, ਪਰ ਸਰਦੀਆਂ 'ਚ ਨੀਲੀਆਂ?
ਸਰਦੀ 'ਚ ਮੈਨੂੰ ਗਲਵਜ਼ ਚੜਾ ਕੇ ਹੀ ਰੱਖਣੇ ਪੈਂਦੇ ਸੀ ਹਮੇਸ਼ਾ, ਪਰ ਹੁਣ ਮੈਂ ਕੰਮ ਵੀ ਕਰੀ ਜਾਂਦੀ ਹਾਂ ਨਾਲ ਨਾਲ, ਇਹਨਾਂ ਦੀ ਮੈਡੀਸਨ ਵੀ ਖਾਈ ਜਾਂਦੀ ਹਾਂ ਜੀ।
ਸਰਦੀਆਂ 'ਚ ਤਾਂ ਫਿਰ ਬੜਾ ਔਖਾ ਹੋ ਜਾਂਦਾ ਹੋਏਗਾ।
ਹਾਂਜੀ, ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਜੀ।
ਅੱਛਾ, ਤੇ ਫਿਰ ਜਦੋਂ ਤੁਸੀਂ ਕੋਈ ਕੱਪੜੇ ਧੋਣੇ ਹੈ ਜਾਂ ਫਿਰ ਕੋਈ ਭਾਂਡੇ ਤੁਸੀਂ ਸਾਫ਼ ਕਰਨ?
ਚੜਾ ਕੇ ਕਿਸੇ ਵੇਲੇ ਤੇ ਫੇਰ ਵੀ ਤੰਗ ਹੋਈਦਾ ਸੀ।
ਗਲਵਜ਼ ਚੜਾ- ਦਰਦ ਵੀ ਹੁੰਦਾ ਸੀ?
ਹਾਂਜੀ, ਬਹੁਤ ਜ਼ਿਆਦਾ। ਰਾਤ ਸਾਰੀ ਸਾਰੀ ਰਾਤ ਬੈਠ ਕੇ ਕੱਟਦੀ ਸੀ। ਆ ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਵਾ ਵੀ ਉਹਨਾਂ ਨੇ ਮੈਨੂੰ ਕਿਵੇਂ ਸੰਭਾਲਿਆ ਵਿਚਾਰਿਆਂ ਨੇ ਇੰਨੇ ਟਾਈਮ ਦਾ।
ਅੱਛਾ, ਨਹੀਂ ਤੇ ਫਿਰ ਜਦੋਂ ਦਰਦ ਹੁੰਦਾ ਸੀ ਜਾਂ ਨੀਲੀਆਂ ਪੈ ਜਾਂਦੀਆਂ ਸੀ?
ਦਿਹਾੜੀ 'ਚ ਮੈਂ ਪੰਜ ਪੰਜ ਗੋਲੀਆਂ ਵੀ ਦਰਦ ਵਾਲੀਆਂ ਖਾਂਦੀ ਰਹੀ ਹਾਂ।
ਪੰਜ ਪੰਜ ਗੋਲੀਆਂ?
ਹਾਂਜੀ।
ਮਤਲਬ ਦਰਦ ਹਟਦਾ ਨਹੀਂ ਸੀ?
ਹਟਦਾ ਨਹੀਂ ਸੀ, ਬਸ ਜੇ ਹਟ ਗਿਆ ਘੰਟਾ ਡੇਢ, ਫਿਰ ਗੋਲੀ ਲੈਣ ਦੀ ਲੋੜ ਪੈ ਗਈ, ਇਦਾਂ ਕਰਦੀ ਸੀ।
ਮਤਲਬ ਗੋਲੀਆਂ ਸਹਾਰੇ ਤੁਸੀਂ 6 ਸਾਲ ਕੱਢੇ। ਦਿਖਾਇਆ ਨਹੀਂ ਜੀ ਕਿਤੇ ਮਾਤਾ ਜੀ?
ਬਹੁਤ ਜ਼ਿਆਦਾ ਵਿਖਾਇਆ ਜੀ, ਸਾਰੇ ਕਿਤੇ, ਜਿੱਥੇ ਵੀ ਕੋਈ ਦੱਸਦਾ ਸੀ ਉੱਥੇ ਵਿਖਾਉਂਦੇ ਰਹੇ।
ਅੱਛਾ, ਫਿਰ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਬਸ ਆਪਦੀ ਮੈਡੀਸਨ ਹੀ ਦਿੱਤੀ ਹੈ।
ਕਿਹੜੀ ਮੈਡੀਸਨ ਜੀ?
ਬੂੰਦਾਂ ਵਾਲੀ ਮੈਡੀਸਨ ਜੀ।
ਅੱਛਾ, ਬੂੰਦਾਂ ਵਾਲੀ ਮੈਡੀਸਨ ਦਿੱਤੀ ਸੀ। ਪਹਿਲਾਂ ਲੱਗਦਾ ਸੀ, ਭਰੋਸਾ ਹੁੰਦਾ ਸੀ?
ਬਸ ਵਿਸ਼ਵਾਸ ਕਰਕੇ ਮੈਂ ਕਿਹਾ ਚਲੋ ਇਹ ਵੀ ਖਾ ਕੇ ਦੇਖ ਲੈਂਦੇ ਆ, ਪਰ ਹੁਣ ਇਹਨਾਂ ਦੀ ਮੈਡੀਸਨ ਨਾਲ ਮੈਨੂੰ ਬਹੁਤ ਫਰਕ ਹੈ ਅੱਗੇ ਨਾਲੋਂ।
ਅੱਛਾ, ਕਿੰਨੇ ਟਾਈਮ 'ਚ ਫਰਕ ਪੈਣਾ ਤੁਹਾਨੂੰ ਸ਼ੁਰੂ ਹੋਇਆ ਸੀ ਜਦੋਂ ਤੁਹਾਡੀਆਂ, ਮਤਲਬ ਹੁਣ ਤਾਂ ਜਿਵੇਂ ਸਰਦੀ ਦਾ ਪੀਕ ਹੈਗਾ ਹੁਣ?
ਮਹੀਨੇ ਦੀ ਦਵਾਈ ਖਾ ਕੇ ਮੈਨੂੰ ਪਤਾ ਲੱਗ ਗਿਆ ਸੀਗਾ। ਅੱਛਾ। ਹੁਣ ਮੇਰੀਆਂ ਉਂਗਲਾਂ ਨਾ ਤਾਂ ਕਾਲੀਆਂ ਹੋਣੋਂ ਹਟ ਗਈਆਂ ਅੱਗੇ ਨਾਲੋਂ ਤੇ ਸੁੰਨ ਵੀ ਨਹੀਂ ਹੁੰਦੀਆਂ। ਹੁਣ ਤਕਰੀਬਨ ਮੈਂ ਲਗਾਤਾਰ ਕੰਮ ਵੀ ਕੀਤੀ ਆਉਣੀ ਆ ਪਾਣੀ ਦੇ ਵਿੱਚ,
ਨਹੀਂ, ਸਰਦੀਆਂ 'ਚ ਫਿਰ ਕੰਮ ਤੋਂ ਛੁੱਟੀਆਂ ਹੋ ਜਾਂਦੀਆਂ ਹੋਣਗੀਆਂ।
ਜੀ, ਕੰਮ ਕਰਕੇ ਫਿਰ ਗਲਵਜ਼ ਚੜਾ ਲੈਂਦੀ ਆ ਫਿਰ ਉੱਪਰ, ਵੀ ਚਲੋ ਨਿੱਘੇ ਵੀ ਕਰੀ ਰੱਖਦੀ ਹਾਂ ਹੱਥ।
ਹੁਣ ਮਤਲਬ ਤੁਸੀਂ ਕਿੰਨਾ ਕੁ ਫਰਕ ਮੰਨਦੇ ਹੋ ਰੁਪਈਏ ਦੇ ਵਿੱਚੋਂ? ਹੁਣ ਤਾਂ ਤੁਹਾਡੇ ਮੈਨੂੰ ਲੱਗਦਾ ਕਿ
ਹਾਂਜੀ, ਅੱਗੇ ਨਾਲੋਂ ਬਹੁਤ ਘੱਟ ਹੈ ਜੀ।
ਹੁਣ ਤਾਂ ਲਾਲ ਹੋਈਆਂ ਪਈਆਂ ਨੇ ਜੀ। ਪਹਿਲਾਂ ਤੁਸੀਂ ਨੀਲੇ ਕਹਿੰਦੇ ਸੀ, ਹੁਣ ਤਾਂ ਲਾਲ ਹੋਈਆਂ।
ਬਹੁਤ ਜ਼ਿਆਦੀਆਂ ਨੀਲੀਆਂ ਤੇ ਕਾਲੀਆਂ ਹੁੰਦੀਆਂ ਸੀ, ਥੋੜੀਆਂ ਨਹੀਂ। ਹਾਂਜੀ।
ਚਲੋ ਅੱਛਾ, ਮਤਲਬ ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਤੁਹਾਡੇ ਤਾਂ ਸਿਰਫ ਉਂਗਲਾਂ ਹੋਈਆਂ ਨੇ, ਬਹੁਤਿਆਂ ਦੇ ਲੱਤਾਂ ਵੀ ਪੈਰ ਵੀ ਸੁੰਨ ਹੋ ਕੇ ਨੀਲੇ ਹੋ ਜਾਂਦੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਕੀ ਤੁਹਾਡਾ ਤਜਰਬਾ ਹੈ naggi ਇਲੈਕਟਰੋ ਹੋਮਿਓਪੈਥੀ ਸੈਂਟਰ ਦਾ?
ਬਸ ਮੈਂ ਤਾਂ ਇਹੀ ਕਹੂੰਗੀ ਜੀ ਵੀ ਮੈਨੂੰ ਤਾਂ ਬਹੁਤ ਫਰਕ ਪਿਆ, ਅੱਗੋਂ ਤੁਸੀਂ ਵੀ ਵਿਸ਼ਵਾਸ ਰੱਖ ਕੇ ਦਵਾਈ ਲਓ, ਵਿਸ਼ਵਾਸ ਰੱਖ ਕੇ, ਤੇ ਤੁਹਾਨੂੰ ਵੀ ਪਊਗਾ।
ਜੀ ਜੀ, ਚਲੋ ਸਾਡੇ ਨਾਲ ਭੈਣ ਜੀ ਵੀ ਨੇ, ਇਹਨਾਂ ਦੇ ਬੇਟੀ ਹੈਗੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਪ੍ਰੀਤੀ।
ਅੱਛਾ, ਕੀ ਪ੍ਰੋਬਲਮ ਸੀ? ਤਾਂ ਮਾਤਾ ਜੀ ਤਾਂ ਕਹਿੰਦੇ ਵੀ ਸਾਡਾ ਸਾਰੀਆਂ ਉਂਗਲੀ ਨੀਲੀਆਂ ਹੋ ਜਾਂਦੀਆਂ ਸੀ ਸਰਦੀਆਂ 'ਚ।
ਉਹ ਐਕਚੁਅਲੀ ਮੈਂ ਇਹਨਾਂ ਦੀ ਟੈਕਨੀਕਲ ਪ੍ਰੋਬਲਮ ਤੁਹਾਨੂੰ ਕਰ ਦਿੰਨੀ ਹਾਂ ਕਲੀਅਰ, ਵੀ ਜਿੱਦਾਂ ਅਸੀਂ ਇਹਨਾਂ ਨੂੰ 6 ਸਾਲ ਤੋਂ ਪ੍ਰੋਬਲਮ ਹੈ ਮੇਰੇ ਮਦਰ ਨੂੰ, ਇਹਨਾਂ ਨੇ ਤੁਹਾਨੂੰ ਦੱਸਿਆ। ਇਹ ਐਕਚੁਅਲੀ ਅਸੀਂ ਸੋਚਦੇ ਸੀ ਸਰਦੀ ਚ ਆ ਕੇ ਇਹਨਾਂ ਦੇ ਹੱਥ ਵੀ ਠੰਡ ਨਾਲ ਖਰਾਬ ਹੋ ਜਾਂਦੇ ਜਾਂ ਕਿਸ ਤਰ੍ਹਾਂ, ਪਰ ਜਦੋਂ ਅਸੀਂ ਜ਼ਿਆਦਾ ਹੀ ਖਰਾਬ ਹੋ ਜਾਂਦੇ ਸੀ, ਰੇਸ਼ਾ ਭਰ ਜਾਂਦਾ ਸੀ, ਤਾਂ ਅਸੀਂ ਮੋਗੇ ਤੋਂ ਬਹੁਤ ਮੈਡੀਸਨ ਖਾਧੀ, ਕਾਫੀ ਡਾਕਟਰਸ ਚੇਂਜ ਕੀਤੇ, ਤਾਂ ਉਹ ਦੱਸਦੇ ਸੀ ਕਿ ਇਹਨਾਂ ਦੀ ਬਲੱਡ ਦੀ ਸਪਲਾਈ ਰੁਕ ਜਾਂਦੀ ਹੈ ਸਰਦੀ ਚ ਆ ਕੇ, ਅੱਗੇ ਅੱਗੇ ਆ ਕੇ ਬਲੱਡ ਸੁੱਕਣ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਇਹਨਾਂ ਦੀ ਸਕਿਨ ਖਰਾਬ ਹੋ ਜਾਂਦੀ ਸੀ, ਗਲਣ ਲੱਗ ਜਾਂਦੀ ਸੀ। ਔਰ ਅਸੀਂ ਇਹਨਾਂ ਦੀਆਂ 4-5 ਜਿਹੜੀਆਂ ਫਿੰਗਰਸ ਹੈ ਉਹ ਕਟਵਾ ਕੇ ਉਹਦਾ ਆਪਰੇਟ ਵੀ ਕਰਵਾਇਆ।
ਜੀ ਜੀ ਜੀ।
ਨੈਕਸਟ ਮਤਲਬ ਸਾਨੂੰ ਕਿਸੇ ਨੇ ਰਿਕਮੈਂਡ ਕੀਤਾ ਕਿ ਤੁਸੀਂ ਡੀਐਮਸੀ ਤੋਂ ਟ੍ਰੀਟਮੈਂਟ ਲਓ। ਡੀਐਮਸੀ 'ਚ ਇਹਨਾਂ ਦੇ ਵੀ ਕਾਫੀ ਮਤਲਬ ਸਕੈਨਸ ਵਗੈਰਾ ਹੋਈਆਂ, ਉੱਥੇ ਉਹਨਾਂ ਨੇ ਦੱਸਿਆ ਕਿ ਕ੍ਰੋਨਿਕਲ ਇਹਨਾਂ ਦੀ ਇੰਟਰਨਲ ਜਿਹੜੀ ਹੈ ਸਕਿਨ ਗਲਣੀ ਸ਼ੁਰੂ ਹੋ ਗਈ ਹੈ।
ਮਤਲਬ ਉੱਪਰੋਂ ਨਹੀਂ ਸਾਨੂੰ ਪਤਾ ਲੱਗਦਾ, ਅੰਦਰੋਂ ਗਲਣੀ ਸ਼ੁਰੂ ਹੋ ਗਈ।
ਜੀ, ਵੀ ਮਤਲਬ ਸਕਿਨ ਇਹਨਾਂ ਦੀ ਹੈ, ਇਹ ਉੱਪਰਲੀ ਕੋਈ ਪ੍ਰੋਬਲਮ ਨਹੀਂ ਹੈ, ਇੰਟਰਨਲ ਇਹਨਾਂ ਦੀ ਪ੍ਰੋਬਲਮ ਹੈ ਕਿ ਇਹਨਾਂ ਦੀ ਸਕਿਨ ਗਲਣੀ ਸ਼ੁਰੂ ਹੋ ਗਈ ਹੈ। ਤਾਂ ਉੱਥੋਂ ਵੀ ਅਸੀਂ ਮੈਡੀਸਨ ਖਾਧੀ, ਉੱਥੋਂ ਮੈਡੀਸਨ ਨਾਲ ਨੋ ਡਾਊਟ ਇਹਨਾਂ ਨੂੰ ਫਰਕ ਪਿਆ, ਪਰ ਜਿੱਦਾਂ ਸਰ ਨੇ ਦੱਸਿਆ ਕਿ ਕਾਫੀ ਸਾਈਡ ਇਫੈਕਟਸ ਵੀ ਆਏ, ਉਹਨਾਂ ਨਾਲ ਇਹਨਾਂ ਦਾ ਲੀਵਰ ਵੀ ਫੈਟੀ ਹੋ ਗਿਆ, ਪਲੱਸ ਬਾਡੀ 'ਚ ਫੈਟ ਵੱਧ ਗਈ, ਐਸਿਡ ਬਣਨ ਲੱਗ ਗਿਆ ਬਹੁਤ ਜ਼ਿਆਦਾ। ਤਾਂ ਹੁਣ ਲੀਵਰ ਫੈਟੀ ਦੀ ਵੀ ਇਹਨਾਂ ਨੇ ਬਹੁਤ ਮੈਡੀਸਨ ਖਾਧੀ ਉਸ ਤੋਂ ਬਾਅਦ।
ਮਤਲਬ ਪ੍ਰੋਬਲਮ ਇੱਕ ਸੀ, ਇੰਗਲਿਸ਼ ਮੈਡੀਸਨ ਸ਼ੁਰੂ ਕੀਤੀ ਤਾਂ ਕਈ ਹੋ ਗਈਆਂ।
ਬਹੁਤ ਸਾਰੀਆਂ ਜੀ। ਤਾਂ ਉਸ ਤੋਂ ਬਾਅਦ ਇਹ ਜਿਹੜੇ ਡਾਕਟਰ ਕਰਨ ਕਟਾਰੀਆ, ਇਹ ਮੇਰੇ ਬ੍ਰਦਰ ਦੇ ਫਰੈਂਡ ਹੀ ਨੇ, ਇਹ ਸਾਡੇ ਘਰ ਆਏ ਤਾਂ ਇਹਨਾਂ ਨੇ ਮਤਲਬ ਰਿਕਮੈਂਡ ਕੀਤਾ ਕਿ ਤੁਸੀਂ ਆਪਣੀ ਮੈਡੀਸਨ ਸ਼ੁਰੂ ਕਰੋ। ਤਾਂ ਹੁਣ ਫਿਰ ਅਸੀਂ ਇਹਨਾਂ ਦੀ ਮੈਡੀਸਨ ਸ਼ੁਰੂ ਕੀਤੀ ਤਾਂ ਇੱਕ ਮੰਥ ਦੇ ਵਿੱਚ ਇਹਨਾਂ ਨੂੰ ਸਾਨੂੰ ਮਤਲਬ 60% ਫਰਕ ਪੈ ਗਿਆ।
60%?
60%।
ਅੱਛਾ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਭੈਣ ਜੀ, ਉਹਨਾਂ ਨੂੰ ਕੀ ਕਹੋਗੇ ਜਿਨ੍ਹਾਂ ਨੂੰ ਇਹ ਹੱਥ ਪੈਰ ਨੀਲੇ ਹੋਣ ਦੀ ਪ੍ਰੋਬਲਮ ਹੈ?
ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਜਿੱਦਾਂ ਆਪਾਂ ਦੇਖਦੇ ਐਲੋਪੈਥੀ ਦੇ ਨਾਲ ਸਾਈਡ ਇਫੈਕਟਸ ਬਹੁਤ ਹੈ, ਪਰ ਜਿਹੜੀ ਇਹਨਾਂ ਦੀ ਹੋਮੋਪੈਥਿਕ ਮੈਡੀਸਨ ਹੈ, ਇਲੈਕਟ੍ਰੋ ਹੋਮਿਓਪੈਥਿਕ ਵੀ, ਇਹਦੇ ਨਾਲ ਇਹਨਾਂ ਦੇ ਹਾਰਮੋਨਸ ਵੀ ਬੈਲੈਂਸ ਹੋਏ, ਇਹਨਾਂ ਦੀ 60% ਠੀਕ ਵੀ ਹੋਇਆ। ਤੇ ਮੈਂ ਇਹੀ ਰਿਕਮੈਂਡ ਕਰਦੀ ਕਿ ਸਾਰਿਆਂ ਨੂੰ ਮਤਲਬ ਇਲੈਕਟ੍ਰੋ ਹੋਮਿਓਪੈਥੀ ਨਾਲ ਜੁੜਨਾ ਚਾਹੀਦਾ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਹੁਣ ਤੁਹਾਡੇ ਨਾਲ ਉਹ ਨੁਸਖਾ ਫਾਰਮੂਲਾ ਅਸੀਂ ਸਾਂਝਾ ਕਰ ਰਹੇ ਹਾਂ ਗੰਢਾਂ ਵਾਲਾ, ਜਿਨ੍ਹਾਂ ਨਾਲ ਗੰਢਾਂ ਹੈਗੀਆਂ ਮੋਮ ਵਾਂਗੂ ਖੁਰ ਸਕਦੀਆਂ ਨੇ, ਚਾਹੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਣ।
ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਹੜਾ ਨੁਸਖਾ ਫਾਰਮੂਲਾ ਹੈਗਾ, ਬਣਾਉਣਾ ਕਿਵੇਂ ਹੈ, ਕਿੰਨੀ ਮਿਕਦਾਰ ਦੇ ਵਿੱਚ ਕੀ ਕੀ ਚੀਜ਼ ਲੈਣੀ ਹੈ ਔਰ ਕਿਸ ਵੇਲੇ ਇਨਟੇਕ ਇਹਦਾ ਅਸੀਂ ਕਰਨਾ ਹੈ?
ਬਿਲਕੁਲ ਜੀ ਬਿਲਕੁਲ, ਆਪਾਂ ਔਨ ਕੈਮਰਾ ਦਰਸ਼ਕ ਦੇ ਸਾਹਮਣੇ ਬਣਾਵਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ naggi ਸਾਹਿਬ ਨੇ ਦੱਸਿਆ ਕਿ ਜਿਹੜੀ ਇਹ ਹਲਦੀ ਆ, ਇਹ ਅੰਮ੍ਰਿਤਮਈ ਆ। ਸਭ ਤੋਂ ਪਹਿਲਾਂ ਆਪਾਂ ਇੰਨੀ ਕੁ ਹਲਦੀ, ਪੋਟੇ ਜਿੰਨੀ, ਇੱਕ ਪੋਟੇ ਜਿੰਨੀ ਹਲਦੀ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾਵਾਂਗੇ।
ਮਤਲਬ ਪੋਟੇ ਜਿੰਨੀ,
ਔਰ ਉਸ ਤੋਂ ਬਾਅਦ ਜਿਹੜਾ ਪੁਦੀਨਾ ਵਾ, ਆ 5 ਤੋਂ 7 ਪੱਤੀਆਂ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ, ਇਹ ਇੰਨੀਆਂ ਕੁ ਪੱਤੀਆਂ ਲੈ ਕੇ ਹੀ ਆਪਾਂ ਮਿਕਸੀ ਦੇ ਵਿੱਚ ਪਾਉਣੀਆਂ ਵਾ। ਠੀਕ ਹੈ ਜੀ। ਔਰ ਉਸ ਤੋਂ ਬਾਅਦ ਹਰ ਘਰ ਦਾ ਔਰ ਹਰ ਸਬਜ਼ੀ ਦਾ ਜਿਹੜਾ ਸ਼ਿੰਗਾਰ ਵਾ ਧਨੀਆ, ਇਹ ਵੀ ਆਪਾਂ ਥੋੜਾ ਕੁ ਲਵਾਂਗੇ ਔਰ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾਵਾਂਗੇ। ਔਰ ਉਸ ਤੋਂ ਬਾਅਦ ਜਿਹੜਾ ਆਪਣੀ ਇਮਿਊਨਿਟੀ ਨਾਲ, ਆਪਣੇ ਸ਼ੂਗਰ ਨਾਲ ਲੜਨ ਵਾਲੀ ਰਾਮਬਾਈ ਚੀਜ਼ ਜਿਹੜਾ ਕਿ ਕੜੀ ਪੱਤਾ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਠੀਕ ਹੋ ਗਿਆ।
ਔਰ ਉਸ ਤੋਂ ਬਾਅਦ ਜਿਵੇਂ ਮੈਂ ਦੱਸਿਆ ਵੀ ਲਾਸਟ 'ਚ ਨਮਕ, ਇਹ ਆਪਾਂ ਸਿਰਫ ਇੱਕ ਚੁਟਕੀ ਇਹਦੇ ਵਿੱਚ ਐਡ ਕਰਾਂਗੇ।
ਠੀਕ ਹੋ ਗਿਆ।
ਔਰ ਲਾਸਟ ਦੇ ਵਿੱਚ ਜਿਹੜਾ ਕਿ ਆਮ ਹੀ ਸਾਰਿਆਂ ਦੇ ਘਰਾਂ ਵਿੱਚ ਹੁੰਦਾ ਵਾ, ਇੱਕ ਗਲਾਸ ਪਾਣੀ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਔਰ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰਾਂਗੇ।
ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਇਹ ਬਣ ਚੁੱਕਿਆ ਹੈ। ਕੁਝ ਕੀ ਮਿੰਟ ਲੱਗੇ ਨੇ ਜੀ ਬਸ ਇਹ ਨੁਸਖੇ ਫਾਰਮੂਲੇ ਨੂੰ, ਡਾਕਟਰ ਸਾਹਿਬ?
ਬਿਲਕੁਲ ਜੀ ਬਿਲਕੁਲ, ਕੋਈ ਜ਼ਿਆਦਾ ਨਹੀਂ, ਵੱਧ ਤੋਂ ਵੱਧ 3-4 ਮਿੰਟ ਹੀ।
ਜੀ ਜੀ ਜੀ। ਸੋ ਨੁਸਖਾ ਫਾਰਮੂਲਾ ਇੱਕਦਮ ਤਿਆਰ ਬਰ ਤਿਆਰ ਹੈਗਾ। ਤੁਸੀਂ ਦੇਖੋ ਇਸ ਵੇਲੇ, ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਫਰੂਕੀ ਸਾਹਿਬ, ਇਹ ਬਣ ਗਿਆ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਬਣੀਆਂ ਗੰਢਾਂ ਔਰ ਕਿਸੇ ਵੀ ਜਗ੍ਹਾ ਤੇ ਬਣੀਆਂ ਗੰਢਾਂ ਨੂੰ ਖੋਰਨ ਵਾਲਾ ਘਰੇਲੂ ਨੁਸਖਾ।
ਕਿਆ ਬਾਤ।
ਔਰ ਅਸੀਂ ਹਮੇਸ਼ਾ ਕਹਿੰਦੇ ਆ ਵੀ ਜਿੰਨੀਆਂ ਵੀ ਚੀਜ਼ਾਂ ਸਾਡੇ ਟੇਬਲ ਉੱਤੇ ਪਈਆਂ ਨੇ, ਉਹ ਆਰਟੀਫੀਸ਼ੀਅਲ ਨਹੀਂ ਗੀਆਂ, ਉਹ ਦੁਨਿਆਵੀ ਨਹੀਂ ਗੀਆਂ, ਉਹ ਓਨਲੀ ਤੇ ਓਨਲੀ ਕੁਦਰਤੀ ਆ। ਔਰ ਅੱਜ ਜਿਹੜਾ ਲੈ ਕੇ ਆਏ ਆ, ਇਹ ਘਰੇਲੂ ਨੁਸਖਾ ਵਾ ਔਰ ਇਹਨੂੰ ਵਰਤਣ ਦੇ ਨਾਲ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਪਹਿਲੇ 4 ਦਿਨਾਂ ਦੇ ਵਿੱਚ ਸਰੀਰ ਦੀਆਂ ਗੰਢਾਂ ਐ ਗਾਇਬ ਹੋਣਗੀਆਂ ਜਿਵੇਂ ਜਿੰਨ ਗਾਇਬ ਹੋਇਆ ਸੀਗਾ। ਸੋ ਇਹ ਤੁਹਾਡੇ ਸਰੀਰ ਦੀਆਂ ਗੰਢਾਂ ਨੂੰ ਐ ਗਾਇਬ ਕਰੂਗਾ। ਬਸ ਇਮਾਨਦਾਰੀ ਇੱਕ ਆ ਕਿ ਇਹਨੂੰ ਪ੍ਰੋਪਰਲੀ ਜਿਵੇਂ ਅਸੀਂ ਦੱਸਿਆ ਵਾ ਉਸ ਤਰੀਕੇ ਨਾਲ ਵਰਤ ਲਿਓ ਔਰ ਇਹ ਸਾਡਾ ਵਾਅਦਾ ਵਾ ਕਿ ਪਹਿਲੇ 4 ਦਿਨ ਦੇ ਵਿੱਚ ਗੰਢਾਂ ਗਾਇਬ ਹੋਣਗੀਆਂ ਹੀ ਹੋਣਗੀਆਂ।
ਜੀ ਜੀ ਜੀ।
ਸੋ ਇਹਨੂੰ ਇਨਟੇਕ ਕਰਨ ਦਾ ਸਮਾਂ ਆਪਾਂ ਦੱਸਾਂਗੇ ਹੁਣ। ਸਭ ਤੋਂ ਪਹਿਲਾਂ ਜਦੋਂ ਆਪਾਂ ਲਿੱਤਾ, ਉਸ ਤੋਂ ਬਾਅਦ ਇਹਨੂੰ ਆਪਾਂ ਪੁਣਾਂਗੇ।
ਜੀ। ਸੋ ਨੁਸਖਾ ਫਾਰਮੂਲਾ ਲਗਭਗ ਬਣ ਕੇ ਤਿਆਰ ਬਰ ਤਿਆਰ ਹੈਗਾ। ਅੱਛਾ, ਇਹਨੂੰ ਇਨਟੇਕ ਕਿਵੇਂ ਕਰਨਾ ਹੈ?
ਬਿਲਕੁਲ ਜੀ ਬਿਲਕੁਲ, ਬਹੁਤ ਹੀ ਸਿੰਪਲ ਤੇ ਬਹੁਤ ਹੀ ਸਾਦਾ ਤਰੀਕਾ ਵਾ। ਸਵੇਰੇ ਉੱਠਦਿਆਂ ਸਾਰ ਇੰਨਾ ਕੁ ਗਲਾਸ ਤੁਸੀਂ ਆਪਦਾ ਬਣਾ ਕੇ ਰੱਖ ਲੈਣਾ ਵਾ ਔਰ ਉੱਠਦਿਆਂ ਸਾਰ ਹੀ ਖਾਲੀ ਪੇਟ ਤੁਸੀਂ ਇਹਨੂੰ ਇਨਟੇਕ ਕਰ ਲੈਣਾ ਵਾ। ਔਰ ਇਨਟੇਕ ਕਰਦਿਆਂ ਦੇ ਨਾਲ ਦੀ ਨਾਲ ਹੀ ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੂੰ ਸਵੇਰੇ ਗੱਡੀ ਨਹੀਂ ਆਉਂਦੀ, ਯਾਨੀ ਕਿ ਜਿਨ੍ਹਾਂ ਦਾ ਸਵੇਰੇ ਪੇਟ ਸਾਫ਼ ਨਹੀਂ ਹੁੰਦਾ, ਸਭ ਤੋਂ ਪਹਿਲਾਂ ਤਾਂ ਇਹ ਤੁਹਾਡਾ ਪੇਟ ਸਾਫ਼ ਕਰੇਗਾ। ਔਰ ਜਿਨ੍ਹਾਂ ਨੂੰ ਖਾਣਾ ਖਾਣ ਤੋਂ ਬਾਅਦ ਪੇਟ ਉੱਪਰ ਹੈਵੀਨੈਸ ਰਹਿੰਦੀ ਆ, ਇਹ ਉਹਨਾਂ ਦੀ ਹੈਵੀਨੈਸ ਵੀ ਘਟਾਏਗਾ। ਔਰ ਲਾਸਟ ਤੇ ਜਿਨ੍ਹਾਂ ਦੇ ਸਰੀਰ ਦੇ ਵਿੱਚ ਅਦਿੱਖ ਰੂਪ ਆਇਆ ਵਾ, ਅਦਿੱਖ ਰੂਪ ਮਤਲਬ ਗੰਢਾਂ ਦਾ ਰੂਪ ਆਇਆ ਵਾ, ਇਹ ਉਹ ਗੰਢਾਂ ਦੇ ਰੂਪ ਨੂੰ ਵੀ ਠੀਕ ਕਰੇਗਾ।
ਜੀ ਜੀ ਅੱਛਾ, ਕਿਸੇ ਵੇਲੇ ਵੀ ਇਹ ਲਿਆ ਜਾ ਸਕਦਾ ਹੈ?
ਬਿਲਕੁਲ ਜੀ।
ਇਹ ਕਿੰਨੀ ਕੁ ਮਿਕਦਾਰ ਹੈਗੀ, ਕਿੰਨਾ ਟਾਈਮ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ 4 ਦਿਨ, 4 ਦਿਨ, ਇਹ 4 ਦਿਨਾਂ 'ਚ ਇੰਨਾ ਕੁ ਮਸਲਾ ਹੱਲ ਕਰ ਦੇਗਾ ਜੀ?
ਫਰੂਕੀ ਸਾਹਿਬ, ਜੇ ਆਪਾਂ 4 ਦਿਨ ਦੀ ਗੱਲ ਕੀਤੀ ਹੈ ਨਾ, ਉਹ 4 ਦਿਨ ਦਾ ਮਤਲਬ ਕੀ ਹੈ ਕਿ ਆਪਾਂ ਦਿਨ 'ਚ ਘੱਟੋ ਘੱਟ ਵੀ ਇਹਨੂੰ 4 ਤੋਂ 5 ਵਾਰ, ਜਦੋਂ ਤੁਹਾਨੂੰ ਭੁੱਖ ਲੱਗੀ ਹੈ, ਜਦੋਂ ਤੁਹਾਨੂੰ ਭੁੱਖ ਲੱਗੀ ਆ, ਉਸ ਟਾਈਮ ਤੁਸੀਂ ਖਾਣੇ ਦੀ ਥਾਂ ਤੇ ਵੀ ਇਹ ਜੂਸ ਬਣਾ ਕੇ ਪੀ ਲਓ। ਸਵੇਰੇ ਪੀ ਲਓ, ਦੁਪਹਿਰੇ ਪੀ ਲਓ, ਸ਼ਾਮ ਨੂੰ 4 ਵਜੇ ਪੀ ਲਓ, ਉਦੋਂ ਬਾਅਦ ਚ ਫਿਰ ਪੀ ਲਓ। ਦਿਨ ਚ ਤੁਸੀਂ 4 ਵਾਰ ਜੇ ਜੂਸ ਪੀਂਦੇ ਹੋ, ਦੇਖੋ 4 ਦਿਨ ਦਾ ਮਤਲਬ ਕੀ, ਦਿਨ ਚ 4 ਵਾਰ 5 ਵਾਰ ਜੇ ਤੁਸੀਂ ਜੂਸ ਪੀਂਦੇ ਹੋ, ਤੁਹਾਡੇ ਜਿਹੜੀਆਂ ਨਾਰਮਲ ਗੰਢਾਂ ਕਿਸੇ ਵੀ ਸਰੀਰ 'ਚ ਉਹ ਖੁਰਨੀਆਂ ਸ਼ੁਰੂ ਹੋ ਜਾਣਗੀਆਂ ਫਰੂਕੀ ਸਾਹਿਬ।
ਤੇ ਫਿਰ ਜਿਹਨਾਂ ਕੋਲੇ ਨੁਸਖੇ ਫਾਰਮੂਲੇ ਦਾ ਟਾਈਮ ਨਹੀਂ ਹੁੰਦਾ, ਉਹ ਡ੍ਰੌਪ ਕਿਹੜੇ ਹੈਗੇ ਨੇ ਜਿਹੜੇ ਤੁਸੀਂ ਮਾਤਾ ਜੀ ਨੂੰ ਦੱਸਿਆ ਸੀ, ਜਿਨ੍ਹਾਂ ਦਾ ਸੁੰਨਪਣ ਦੂਰ ਹੋ ਗਿਆ ਤੇ ਜਿਨ੍ਹਾਂ ਨਾਲ ਤੁਸੀਂ ਗੰਢਾਂ ਦਾ ਵੀ ਤੁਸੀਂ ਕਹਿ ਰਹੇ ਹੋ ਬੜਾ ਵਧੀਆ ਬਾ ਕਮਾਲ ਨੁਸਖਾ ਫਾਰਮੂਲੇ ਤੁਸੀਂ ਬਣਾਏ ਹੋਏ ਨੇ, ਡ੍ਰੌਪ ਕਿਹੜੇ ਨੇ ਜੀ?
ਬਿਲਕੁਲ ਫਰੂਕੀ ਸਾਹਿਬ, ਜਿਵੇਂ ਹਰ ਵਾਰ ਤੇ ਆਪਾਂ ਇੱਕ ਚੀਜ਼ ਬੋਲਦੇ ਹੁੰਨੇ ਆ ਕਿ ਬ੍ਰਹਮ ਅਸਤਰ। ਕਿਹੜਾ ਅਸਤਰ? ਬ੍ਰਹਮ ਅਸਤਰ। ਉਹ ਬ੍ਰਹਮ ਅਸਤਰ ਹੀ ਦਾ ਕਮਾਲ ਆ, ਬ੍ਰਹਮ ਅਸਤਰ ਦਾ ਹੀ ਕਮਾਲ ਆ ਕਿ ਅੱਜ ਜਿਹੜੀਆਂ ਅੱਜ ਇਹਨਾਂ ਦੀਆਂ ਉਂਗਲਾਂ ਦੀ ਪ੍ਰੋਬਲਮ ਸੀ, ਮਾਤਾ ਜੀ ਦੀ ਆਪਰੇਸ਼ਨ ਹੋ ਰਿਹਾ ਸੀ, 6 ਸਾਲ ਤੋਂ ਪ੍ਰੋਬਲਮ ਵਿੱਚ ਚੱਲਦੇ ਪਿਆ ਸੀ, ਉਸ ਬ੍ਰਹਮ ਅਸਤਰ ਨੇ ਕੰਮ ਕੀਤਾ। ਪਰ ਮੈਂ ਇੱਕ ਚੀਜ਼ ਹੋਰ ਬੋਲ ਦਿੰਦਾ, ਇਹ ਬ੍ਰਹਮ ਅਸਤਰ ਤਾਂ ਕੰਮ ਕਰਦਾ ਹੀ ਕਰਦਾ ਹੈ, ਸਭ ਤੋਂ ਪਹਿਲਾਂ ਤੁਹਾਡਾ ਵਿਸ਼ਵਾਸ ਕੰਮ ਕਰਦਾ ਹੈ ਕਿ ਤੁਸੀਂ ਇਸ ਬ੍ਰਹਮ ਅਸਤਰ ਉੱਤੇ ਵਿਸ਼ਵਾਸ ਕਿੰਨਾ ਕੁ ਦਿੰਦੇ ਹੋ। ਦੇਖੋ, ਜੇ ਮੈਂ ਗੱਲ ਕਰਾਂ, ਅੱਜ ਹਰੇਕ ਥਾਂ ਤੇ ਕੋਈ ਨਾ ਕੋਈ ਕਿਤੇ ਜਾਂਦਾ, ਉਹਦਾ ਵਿਸ਼ਵਾਸ ਹੁੰਦਾ, ਉਹਦੀ ਸ਼ਰਧਾ ਹੁੰਦੀ ਹੈ। ਹਰੇਕ ਇੱਕ ਬੰਦਾ ਜਾਂਦਾ ਹੈ, ਉਹ ਸਾਰਾ ਸਰੀਰ ਉਹਨੂੰ ਕੋੜ ਹੋਇਆ ਹੁੰਦਾ, ਪਰ ਉਹ ਇਸ਼ਨਾਨ ਕਰਦਾ, ਉਹ ਠੀਕ ਹੋ ਜਾਂਦਾ। ਪਰ ਇੱਕ ਬੰਦਾ ਜਾਂਦਾ, ਉਹਨੂੰ ਨਾਰਮਲ ਪ੍ਰੋਬਲਮ ਹੁੰਦੀ, ਉਹ ਠੀਕ ਨਹੀਂ ਹੁੰਦਾ। ਕਮੀ ਕਿੱਥੇ ਆਉਂਦੀ ਹੈ? ਕਮੀ ਆਉਂਦੀ ਉਹਦੇ ਵਿਸ਼ਵਾਸ ਤੇ। ਹੁਣ ਕਈਆਂ ਨੇ ਵਿਸ਼ਵਾਸ ਕਰ ਲਿਆ ਕਿ ਵਾਕਈ ਬ੍ਰਹਮ ਅਸਤਰ ਆ, ਇਹਨੇ ਕੰਮ ਕੀਤਾ, ਸਾਡਾ ਰੋਗ ਠੀਕ ਹੋ ਜਾਣਾ, ਕਿਉਂਕਿ ਡਾਕਟਰ ਸਾਹਿਬ ਨੇ ਜੇ ਬੋਲਿਆ ਇਹਦਾ ਮਤਲਬ ਸਾਡਾ ਰੋਗ ਠੀਕ ਹੋ ਜਾਣਾ। ਕਈ ਕਹਿਣਗੇ ਐਵੇਂ ਕੈਮਰੇ ਤੇ ਮਾਰੀ ਜਾਂਦੇ, ਇਹਦਾ ਪਾਣੀ, ਇਹ ਪਾਣੀ ਵੀ ਕੋਈ ਬੂੰਦਾ ਇਹ ਵੀ ਕੋਈ ਠੀਕ ਕਰ ਦਿੰਦਾ। ਹੁਣ ਜਿਹੜਾ ਇਹ ਚੀਜ਼ ਬੋਲੂਗਾ, ਹੁਣ ਇਹਨੇ ਕੰਮ ਜਿਹੜਾ ਕਰਨਾ ਕਰਨਾ, ਪਰ ਸਭ ਤੋਂ ਪਹਿਲਾਂ ਉਹਦੀ ਬਾਡੀ ਨੇ, ਉਹਦੇ ਬ੍ਰੇਨ ਨੇ, ਬ੍ਰੇਨ ਦੋ ਤਰ੍ਹਾਂ ਦੇ ਕੈਮੀਕਲ ਰਿਲੀਜ਼ ਕਰਦਾ, ਗੁੱਡ ਤੇ ਬੈਡ।
ਔਰ ਜਿਸ ਤਰ੍ਹਾਂ ਤੁਸੀਂ ਸੋਚੋਗੇ, ਉਸ ਤਰ੍ਹਾਂ ਤੁਹਾਡੀ ਬਾਡੀ ਕਰੇਗੀ। ਜੇ ਤੁਸੀਂ ਆਪਦੇ ਬ੍ਰੇਨ ਨੂੰ ਇਹ ਕਮਾਂਡ ਦੇ ਦਿੱਤੀ ਕਿ ਇਹ ਪਾਣੀ, ਇਹ ਬੂੰਦਾਂ ਵੀ ਸਾਨੂੰ ਠੀਕ ਕਰ ਲੈਣਗੀਆਂ, ਫਿਰ ਉਸ ਤਰ੍ਹਾਂ ਸਰੀਰ ਨੇ ਹਾਰਮੋਨ ਬਣਾਉਣੇ, ਉਹ ਚਾਹ ਕੇ ਵੀ ਠੀਕ ਨਹੀਂ ਹੋਏਗਾ। ਅਗਰ ਠੀਕ ਹੋਣਾ ਚਾਹੁੰਦੇ ਹੋ, ਇਹ ਬ੍ਰਹਮ ਅਸਤਰ ਦੇ ਉੱਪਰ ਤੁਹਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਤੁਸੀਂ ਇਹਦੇ ਤੇ ਵਿਸ਼ਵਾਸ ਕਰੋਗੇ, ਫਿਰ ਹਰੇਕ ਤਰ੍ਹਾਂ ਦਾ ਰੋਗ, ਹਰੇਕ ਕ੍ਰੋਨਿਕਲ ਤੋਂ ਕ੍ਰੋਨਿਕਲ ਪੇਸ਼ੈਂਟ ਵੀ ਇਹਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਠੀਕ ਹੁੰਦਾ ਜਾ ਰਿਹਾ।
ਬਹੁਤ ਬਹੁਤ ਸ਼ੁਕਰੀਆ ਜੀ। Dr Gurbsksh Singh naggi ਸਨ ਜੀ, ਦੱਸ ਰਹੇ ਸਨ ਕਿਸ ਤਰੀਕੇ ਨਾਲ ਇਹਦਾ ਫਾਇਦਾ ਹੈ, ਜਿਹੜਾ ਬ੍ਰਹਮ ਅਸਤਰ ਜਿਨ੍ਹਾਂ ਨੇ ਆਪਣੇ ਡ੍ਰੌਪਾਂ ਦਾ ਨਾਮ ਰੱਖਿਆ ਹੈ। ਕਰਨ ਜੀ, ਜਾਂਦੇ ਜਾਂਦੇ ਕੀ ਸੁਨੇਹਾ ਹੈ ਤੁਹਾਡਾ?
ਬਿਲਕੁਲ ਜੀ ਬਿਲਕੁਲ, ਸੁਨੇਹਾ ਲਾਸਟ ਵਾਰ ਦੀ ਤਰ੍ਹਾਂ ਇਹੀ ਆ ਕਿ ਸਾਡਾ ਮਕਸਦ, ਸਾਡਾ ਕੰਮ, ਸਾਡਾ ਤਰੀਕਾ ਸਿਰਫ ਇਹੀ ਆ ਵੀ ਅਸੀਂ ਸਿਰਫ ਦਵਾਈ ਦਿੰਨੇ ਆ ਔਰ ਜਿੰਨਾ ਵੀ ਆਰਾਮ, ਜਿੰਨਾ ਵੀ ਸਰੀਰ ਦੇ ਵਿੱਚ ਤੰਦਰੁਸਤੀ ਲੈਵਲ ਵਾ, ਉਸ ਪਰਮਪਿਤਾ ਪਰਮਾਤਮਾ ਨੇ, ਉਹ ਧੰਨ ਗੁਰੂ ਰਾਮਦਾਸ ਨੇ, ਧੰਨ ਬਾਬਾ ਦੀਪ ਸਿੰਘ ਜੀ ਨੇ ਦੇਣਾ ਵਾ। ਜਿਹੜਾ ਸਾਡਾ ਕੰਮ ਆ, ਅਸੀਂ ਆਪਦੀ ਇਮਾਨਦਾਰੀ ਨਾਲ ਕਰ ਰਹੇ ਹਾਂ ਔਰ ਜਿਹੜਾ ਨੁਸਖਾ ਅਸੀਂ ਲੈ ਕੇ ਆਏ ਆ, ਅਗਰ ਤੁਸੀਂ ਇਹਨੂੰ ਆਪਦੀ ਇਮਾਨਦਾਰੀ ਨਾਲ ਲੈਂਦੇ ਹੋ ਤਾਂ ਫਿਰ ਤੁਹਾਨੂੰ ਕਿਸੇ ਵੀ ਦਵਾਈ ਦੀ ਲੋੜ ਨਹੀਂ ਪਏਗੀ। ਔਰ ਅਸੀਂ ਹਰ ਵਾਰੀ ਇਹ ਗੱਲ ਕਹਿੰਦੇ ਆ ਕਿ ਇਨਸਾਨ ਨੂੰ ਕਦੇ ਵੀ ਕੋਈ ਦਵਾਈ ਨਹੀਂ ਠੀਕ ਕਰਦੀ, ਕਿਉਂਕਿ ਇਨਸਾਨ ਕਿਸੇ ਦਵਾਈ ਤੋਂ ਨਹੀਂ ਬਣਿਆ, ਇਨਸਾਨ ਕਿਸੇ ਜੜੀ ਬੂਟੀ ਤੋਂ ਨਹੀਂ ਬਣਿਆ, ਇਨਸਾਨ ਕੁਦਰਤ ਦੇ ਨਾਲ ਬਣਿਆ ਔਰ ਕੁਦਰਤ ਨਾਲ ਜੁੜ ਕੇ ਹੀ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਸੋ ਇੰਨੀਆਂ ਗੱਲਾਂ ਕਹਿੰਦਾ ਦਾਸ ਖਿਮਾ ਦਾ ਜਾਚਕ ਆ। ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਕਰਨ ਜੀ। ਸੋ ਇਹ ਸਨ Dr Gurbsksh Singh naggi ਤੇ ਡਾਕਟਰ ਕਰਨ ਕਟਾਰੀਆ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਹਲਦੀ, ਸੇਂਧਾ ਨਮਕ, ਕੜੀ ਪੱਤਾ, ਪੁਦੀਨਾ ਤੇ ਧਨੀਏ ਦੇ ਜ਼ਰੀਏ ਇਹ ਸ਼ੇਕ ਹੈਗਾ ਜਿਹੜਾ ਅਸੀਂ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਜੂਸ ਹੈਗਾ ਜਿਹੜਾ ਇਹਨਾਂ ਨੇ ਬਣਾਇਆ ਹੈ, ਤਾਂ ਇਹਦਾ ਫਾਇਦਾ ਗੰਢਾਂ ਦੇ ਵਿੱਚ ਬੜਾ ਜ਼ਬਰਦਸਤ ਹੈਗਾ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦਾ ਕਰਨ ਦੀ ਥਾਂ ਤੇ ਬਹੁਤੀ ਵਾਰ ਨੁਕਸਾਨ ਵੀ ਕਰ ਜਾਂਦਾ ਹੈ। ਧੰਨਵਾਦ।